ਤੂੰ ਹੱਥ ਲਾ ਕੇ ਦਿਖਾ, ਗੁੱਟ ਸਣੇ ਤੇਰੀ ਬਾਂਹ ਨਾ ਕੱਢਤੀ ਤਾਂ।
ਪਹਿਲਾਂ ਇਹ ਪਲਾਨ ਕਰਦੇ ਸੀ ਕਿ ਪਹਿਲਾ ਗਾਣਾ ਕਿਵੇਂ ਆਊਗਾ, ਅੱਜ ਭਾਜੀ ਟ੍ਰੇਲਰ ਲਾਂਚ ਤੇ ਪਹੁੰਚੇ ਆ ਯਾਰ।
ਤੇ ਮੈਨੂੰ ਸੈਂਸਰ ਦੇ ਵਿੱਚੋਂ ਵੀ ਇਹ ਨਿਊਜ਼ ਆਈ ਕਿ ਇਹਨੂੰ ਹਿੰਦੀ ਦੇ ਵਿੱਚ ਡੱਬ ਕਰਨਾ ਚਾਹੀਦਾ।
ਕਿ ਮਾਨਵ ਭਾਈ ਦਾ ਮੈਨੂੰ ਕਾਲ ਆਇਆ ਕਿ ਮੈਂ ਇੱਕ ਫਿਲਮ ਕਰ ਰਿਹਾ ਤੇ ਉਹਦੇ 'ਚ ਇੱਕ ਕਰੈਕਟਰ ਆ ਤੇ ਉਹ ਮੈਂ ਤੇਰੇ ਕੋਲ ਕਰਾਉਣਾ। ਪਹਿਲਾਂ ਮੈਂ ਬਹੁਤ ਹੈਰਾਨ ਹੋਇਆ ਕਿ ਭਾਜੀ ਕਿਤੇ ਮਜ਼ਾਕ ਤਾਂ ਨਹੀਂ ਕਰਦੇ ਪਏ।
ਮੈਨੂੰ ਲੱਗਦਾ ਕਿ ਜਦੋਂ ਗੁਰਨਾਮ ਦਾ ਫੋਨ ਜਾਂਦਾ ਹੋਊ ਇਹਦਾ ਬੀਪੀ ਅਪ ਹੁੰਦਾ, ਉਦੋਂ ਬਾਅਦ ਮੇਰਾ ਜਾਂਦਾ, ਉਦੋਂ ਹੋਰ ਅਪ ਹੋ ਜਾਂਦਾ ਹੋਊਗਾ ਕਿ ਦੋਵੇਂ ਭਰਾ ਰਲ ਕੇ ਮੈਨੂੰ ਕਿਉਂ ਫੋਨ ਕਰੀ ਜਾਂਦੇ ਨੇ। South ਤੱਕ ਜਾਣ 'ਚ ਕੋਈ ਬਾਹਲਾ ਟਾਈਮ ਨਹੀਂ ਲੱਗਣਾ ਹੈਗਾ, ਆਹ ਫਿਲਮ ਤੁਹਾਨੂੰ ਦੱਸ ਦੂਗੀ। ਹੁਣ 12ਵੀਂ ਫੇਲ ਫਿਲਮ ਵੀ ਹੈ ਨਾ, 12th fail ਹੈਗੀ ਹੈ, ਕਿੰਨਾ ਚੱਲੀ ਹੈ, ਉਹਦੇ ਵਿੱਚ ਕੋਈ ਮੈਨੂੰ ਲੱਗਦਾ ਬਜਟ ਨਹੀਂ ਲੱਗਿਆ ਹੋਣਾ ਨਾ। ਉਹਨੂੰ ਸਿਨੇਮਾ ਕਹਿੰਦੇ ਆ, ਉਹਨੂੰ ਐਂਟਰਟੇਨਮੈਂਟ ਕਹਿੰਦੇ ਆ।
ਮੈਂ ਕਹਿ ਤਾਂ ਦਿੱਤਾ ਵੀ ਯਾਰ ਮੈਂ ਰੈਸਲਿੰਗ ਸਿੱਖੂੰਗਾ, ਫਿਰ ਆਪਾਂ ਸ਼ੂਟ ਕਰਾਂਗੇ, ਪਰ ਜਦੋਂ ਅਸੀਂ ਸਿੱਖਣੀ ਸ਼ੁਰੂ ਕੀਤੀ ਉਦੋਂ ਮੈਂ ਕਿਹਾ ਵੀ ਇਹ ਪੁੱਠਾ ਪੰਗਾ ਲੈ ਲਿਆ।
ਫਿਲਮ ਦੇ ਬਾਰੇ 'ਚ ਤਾਂ ਮੈਂ ਆਪਣੀ ਰਾਏ ਫਿਲਮ ਦੇਖ ਕੇ ਜਾਂ ਟ੍ਰੇਲਰ ਦੇਖ ਕੇ ਦੇ ਪਾਵਾਂਗਾ, ਲੇਕਿਨ ਜਿਸ ਤਰ੍ਹਾਂ ਨਾਲ ਰਵੀਸ਼ ਔਰ ਸਾਡਾ ਛੋਟਾ ਭਰਾ, ਪ੍ਰੋਡਿਊਸਰ ਜਿਹੜੇ ਉਹ ਲਗਾਤਾਰ ਮੇਰੇ ਨਾਲ ਰਾਬਤੇ 'ਚ ਰਹੇ ਆ, ਉਸ ਹਿਸਾਬ ਨਾਲ ਮੈਨੂੰ ਲੱਗਦਾ ਕਿ ਫਿਲਮ ਨਿਰਸੰਦੇਹ ਪੰਜਾਬ ਦੀ ਜਵਾਨੀ ਨੂੰ ਨਵੀਂ ਪ੍ਰੇਰਨਾ ਦੇਵੇਗੀ ਔਰ ਪੰਜਾਬ ਦੇ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰੇਗੀ ਔਰ ਸਮਾਜ ਦੀਆਂ, ਐਕਚੁਅਲੀ ਸਿਨੇਮਾ ਦਾ ਇਹੀ ਪਰਪਸ ਹੀ ਇਹ ਹੈ ਕਿ ਜੋ ਕੁਝ ਸਮਾਜ 'ਚ ਵਾਪਰ ਰਿਹਾ ਉਹਨੂੰ ਵੱਡੇ ਆਕਾਰ 'ਚ ਪੇਸ਼ ਕਰਨਾ ਔਰ ਲੋਕ ਐਂਟਰਟੇਨਮੈਂਟ ਦੇ ਨਾਲ ਨਾਲ ਕੁਝ ਨਾ ਕੁਝ ਲੈਸਨ, ਕੁਝ ਨਾ ਕੁਝ ਪ੍ਰੇਰਨਾ ਜ਼ਰੂਰ ਲੈਣ। ਬਾਕੀ ਇਸ ਫਿਲਮ 'ਚ ਮੇਰੇ ਭਰਾ ਇਹਦੇ ਟ੍ਰੇਲਰ ਲਾਂਚ ਦੇ ਮੌਕੇ ਤੇ ਮੀਤ ਹੇਅਰ ਸਾਹਿਬ, ਜਿਹੜੇ ਸਪੋਰਟਸ ਮਿਨਿਸਟਰ ਨੇ ਕੈਬਨਿਟ ਪੰਜਾਬ ਸਰਕਾਰ ਦੇ, he himself is a very good humbled personality and a sportsman also, and a very matured and fine politician among we have in our Punjab. So I have a great regard and respect and love for him. So, ਔਰ ਕਾਹਲੇ ਨਾ ਪਓ, ਕੋਈ ਨਹੀਂ। ਅੱਛਾ, ਔਰ ਦੂਸਰੀ ਗੱਲ, ਮੈਂ ਇਸ ਫਿਲਮ ਦੇ ਨਾਲ ਗੁਰਨਾਮ ਨੂੰ ਮੈਂ ਬਹੁਤ ਲੰਬੇ ਸਮੇਂ ਤੋਂ ਜਾਣਦਾ, when he was a student, ਜਦੋਂ APJ college Jalandhar 'ਚ ਗੁਰਨਾਮ ਵਿਦਿਆਰਥੀ ਸੀ, ਤੇ ਉਦੋਂ ਤੋਂ ਹੀ ਮੇਰੇ ਕੋਲ ਹਾਲੇ ਵੀ ਜਿਹੜਾ ਨੰਬਰ ਉਹਦਾ ਪਹਿਲਾ, ਉਹ ਗੁਰਨਾਮ APJ ਲਿਖ ਕੇ ਫੀਡ ਕੀਤਾ ਹੋਇਆ। ਔਰ ਕੰਸਿਸਟੈਂਟਲੀ ਮੈਂ ਅਗਰ ਕਿਸੇ ਬੱਚੇ ਨੂੰ, ਕਿਸੇ ਨੌਜਵਾਨ ਨੂੰ ਗਰੋਥ 'ਚ ਜਾਂਦਿਆਂ ਦੇਖਿਆ, ਚਾਹੇ ਉਹ ਸਿੰਗਿੰਗ ਆ, ਚਾਹੇ ਐਕਟਿੰਗ ਆ, ਚਾਹੇ ਉਹ ਪਰਫਾਰਮੈਂਸ ਆ, ਚਾਹੇ ਉਹਦਾ ਉਹ ਸੁਭਾਅ ਆ, ਉਹਦੀ ਹੰਬਲਨੈਸ ਆ, ਲਗਾਤਾਰ ਹਰ ਚੀਜ਼ ਵਿੱਚ ਉਹਨੇ ਗਰੋਥ ਲਈ ਹੈ। ਸੋ ਮੈਨੂੰ ਮੇਰੀਆਂ ਬਹੁਤ ਅਸੀਸਾਂ। ਬਾਕੀ kartarcheema ਸਾਹਿਬ ਔਰ ਸਾਡੀ ਛੋਟੀ ਭੈਣ, ਧੀ, ਬੇਟੀ ਸੁਰਭੀ, ਬਹੁਤ ਸ਼ੁਭਕਾਮਨਾਵਾਂ ਸਾਰੀ ਟੀਮ ਨੂੰ। ਮੇਰੇ ਵੱਲੋਂ ਬਹੁਤ ਅਸੀਸਾਂ, ਦੁਆਵਾਂ। ਪਰਮਾਤਮਾ ਕਰੇਗਾ ਕਿ ਦੇਖੋ, ਆਰਟ ਜਿਹੜਾ ਨਾ ਉਹ ਜ਼ਰੂਰ ਫਿਲਮਾਂ ਕਾਮਯਾਬ ਹੋਣੀਆਂ ਚਾਹੀਦੀਆਂ। ਇੱਕ ਕਾਮਯਾਬ ਫਿਲਮ ਚਾਰ ਹੋਰ ਫਿਲਮਾਂ ਨੂੰ ਪੈਦਾ ਕਰਦੀਆਂ। ਅਗਰ ਫਿਲਮ ਕਾਮਯਾਬ ਨਹੀਂ ਹੁੰਦੀ, ਸਮੁੱਚੀ ਟੀਮ ਡਿਸਅਪੁਆਇੰਟ ਹੁੰਦੀ ਆ। ਸੋ ਇਹ ਸਾਡੀ ਵਿਰਾਸਤ ਦਾ, ਸਾਡੇ ਸੱਭਿਆਚਾਰ ਦਾ ਹਿੱਸਾ ਨੇ। ਸਿਰਫ ਪੀੜ੍ਹੀ, ਪੰਘੂੜਾ, ਪੱਖੀ ਸੱਭਿਆਚਾਰ ਨਹੀਂ ਹੈ, ਫਿਲਮਾਂ ਵੀ ਸਾਡੇ ਸੱਭਿਆਚਾਰ ਦਾ ਹਿੱਸਾ ਹੈ। So I wish all the best to the entire team. Wish you all the best. Thank you.
So ਜ਼ੋਰਦਾਰ ਤਾਲੀਆਂ और सुन लीजिए film and ravishing.
Thank you ਜੀ। ਮੈਂ ਪਹਿਲਾਂ ਤਾਂ ਦੀਪਕ ਭਾਜੀ, ਵੱਡੇ ਭਰਾ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੁਲਾਇਆ ਤੇ ਸਾਰੀ ਟੀਮ ਦੇ ਨਾਲ ਮਿਲਣ ਦਾ ਮੌਕਾ ਦਿੱਤਾ। ਤੇ ਬਾਕੀ ਜਿਵੇਂ ਭਾਜੀ ਨੇ ਦੱਸਿਆ ਕਿ ਜਿਹੜੀ ਸਾਰੀ ਟੀਮ ਹੈ, GurnamBhullar, ਅਸੀਂ ਬਾਹਰ ਵੀ ਬੈਠੇ ਗੱਲਾਂ ਕਰ ਰਹੇ ਸੀ ਕਿ ਬੜਾ ਗਰਾਊਂਡ ਤੋਂ ਉੱਠ ਕੇ ਇਸ ਨੌਜਵਾਨ ਨੇ ਮਿਹਨਤ ਕੀਤੀ ਹੈ ਤੇ ਪੂਰੇ ਦੁਨੀਆ ਦੇ ਵਿੱਚ ਜਿੰਨੇ ਵੀ ਪੰਜਾਬੀ ਗਾਇਕੀ ਨੂੰ ਪਿਆਰ ਕਰਦੇ ਆ, ਉਹਨਾਂ ਦੇ ਵਿੱਚ ਆਪਣਾ ਨਾਮ ਬਣਾਇਆ। ਮੈਨੂੰ ਲੱਗਦਾ ਕੋਈ ਪੰਜਾਬੀ ਕੀ, ਜਿਹੜੇ ਗੈਰ ਪੰਜਾਬੀ, ਜਿਨ੍ਹਾਂ ਨੂੰ ਪੰਜਾਬੀ ਸਮਝ ਵੀ ਨਹੀਂ ਆਉਂਦੀ, ਉਹਨਾਂ ਨੇ ਵੀ ਡਾਇਮੰਡ Song ਜਾਂ ਇੱਦਾਂ ਦਾ Song ਹੈ ਕਿ ਜਿਹੜਾ ਹਰ ਇੱਕ ਨੇ ਜਿਹੜਾ ਸੁਣਿਆ। ਤੇ kartarcheema ਜੀ, ਜਿਹੜੇ ਸਾਡੇ ਮਾਲਵੇ ਦੇ ਪਿੰਡਾਂ ਤੋਂ ਉੱਠ ਕੇ ਮਿਹਨਤ ਕੀਤੀ ਤੇ ਕਿਉਂਕਿ ਕਈ ਇੱਦਾਂ ਦੇ ਐਕਟਰ ਹੁੰਦੇ ਆਉਂਦੇ ਆ ਚਲੇ ਜਾਂਦੇ ਆ, ਪਤਾ ਨਹੀਂ ਲੱਗਦਾ, ਪਰ ਲਗਾਤਾਰ ਇੱਕ ਪੰਜਾਬੀ ਇੰਡਸਟਰੀ ਦੇ ਵਿੱਚ ਆਪਣੀ ਜਗ੍ਹਾ ਜਿਹੜੀ ਬਣਾਈ ਹੈਗੀ। ਸੁਰਭੀ ਜੀ ਤੇ ਪੂਰੀ ਸਾਰੀ ਟੀਮ ਬੜੀ ਅੱਛੀ ਟੀਮ ਹੈ ਇਸ ਮੂਵੀ ਦੀ। ਤੇ ਬਾਕੀ ਜਿਵੇਂ ਦੀਪਕ ਜੀ ਨੇ ਕਿਹਾ ਕਿ ਮੇਰੇ ਡਿਪਾਰਟਮੈਂਟ ਦੇ ਨਾਮ ਜਿਹੜਾ ਨਾਲ ਜੁੜਿਆ ਹੋਇਆ khadari ਨਾਮ ਹੈ। ਬਾਕੀ ਦਾ ਮੈਂ ਮੂਵੀ ਦੇਖ ਕੇ ਹੀ ਕਮੈਂਟ ਕਰ ਸਕਦਾ ਵੀ ਇੱਕ ਖਿਡਾਰੀ ਦਾ ਕਿਸ ਤਰ੍ਹਾਂ ਦਾ ਕਰੈਕਟਰ ਦਿਖਾਇਆ, ਪਰ ਮੈਂ ਉਮੀਦ ਕਰਦਾ ਕਿ ਜੋ ਇੱਕ ਖਿਡਾਰੀ ਦਾ ਜਿਹੜਾ ਰੋਲ ਹੈ, ਜਿਹੜਾ ਉਹਦੀ ਜ਼ਿੰਦਗੀ ਦੇ ਵਿੱਚ ਹੁੰਦਾ ਹੈ, ਇਹਨੂੰ ਉਸ ਤਰ੍ਹਾਂ ਰੋਲ ਜਿਹੜਾ ਮੈਨੂੰ ਲੱਗਦਾ ਵੀ ਗੁਰਨਾਮ ਜੀ ਨੇ ਅਦਾ ਕੀਤਾ ਹੋਊਗਾ। ਤੇ ਇਹਨੂੰ ਦੇਖ ਕੇ ਜਿਹੜੇ ਖਿਡਾਰੀ ਨੇ ਕੋਈ ਇੰਸਪੀਰੇਸ਼ਨ ਵੀ ਜਿਹੜੀ ਹੈ ਉਹ ਲੈਣਗੇ। ਤੇ ਬਾਕੀ ਕਿਉਂਕਿ ਮੈਂ ਆਪ ਫਿਲਮਾਂ ਦਾ ਬੜਾ ਸ਼ੌਕੀਨ ਹਾਂ, ਮੈਂ ਭਾਵੇਂ ਬਿਜ਼ੀ ਬੜਾ ਹੁੰਦਾ, ਪਰ ਮੈਂ ਫਿਰ ਵੀ ਸਮਾਂ ਕੱਢ ਕੇ ਮੂਵੀਜ਼ ਜਿਹੜੀਆਂ ਮੈਂ ਦੇਖਦਾ ਜਿਹੜਾ ਉਹ ਰਹਿੰਦਾ, ਖਾਸ ਤੌਰ 'ਤੇ ਪੰਜਾਬੀ ਮੂਵੀ। ਤੇ ਪੰਜਾਬੀ ਮੂਵੀਜ਼ ਨੇ ਮੈਨੂੰ ਲੱਗਦਾ ਕਿ ਪਿਛਲੇ ਕਹਿ ਲਓ ਵੀ ਡੇਢ ਕੁ ਦਹਾਕੇ ਤੋਂ ਬੜੀ ਤਰੱਕੀ ਜਿਹੜੀ ਹੈ ਕੀਤੀ ਹੈ ਪੰਜਾਬੀ ਗਾਣਿਆਂ ਨੇ ਵੀ, ਕਿਉਂਕਿ ਅੱਜ ਕੋਈ ਵੀ ਬਾਲੀਵੁੱਡ ਦੀ ਮੈਨੂੰ ਲੱਗਦਾ ਕੋਈ ਇੱਦਾਂ ਦੀ ਮੂਵੀ ਨਹੀਂ ਕਿ ਜਿਹੜੀ ਕੋਈ ਪੰਜਾਬੀ ਗਾਣੇ ਤੋਂ ਬਿਨਾਂ ਜਿਹੜੀ ਹੈ ਕੋਈ ਹਿੱਟ ਹੋਊਗੀ। ਸਾਰੀ ਮੂਵੀ ਮੈਨੂੰ ਲੱਗਦਾ ਘੁਲਦੀਆਂ ਰਹਿੰਦੀਆਂ ਜਾਂ ਤਾਂ ਪੰਜਾਬੀ ਗਾਣਾ ਉਹਦੇ ਵਿੱਚ ਨਹੀਂ ਹੁੰਦਾ। ਪਹਿਲਾਂ ਤਾਂ ਇਹ ਸੀ ਕਿ ਕਪੂਰ ਫੈਮਿਲੀ ਤੋਂ ਲੈ ਕੇ ਬਾਲੀਵੁੱਡ ਤੇ ਵੀ ਜਿਹੜਾ ਰਾਜ ਆ ਉਹ ਪੰਜਾਬੀਆਂ ਨੇ ਕੀਤਾ, ਪਰ ਹੁਣ ਜਿਹੜੀਆਂ ਪੰਜਾਬੀ ਮੂਵੀਜ਼ ਹੈ ਉਹ ਸਾਰੀ ਦੁਨੀਆ 'ਤੇ ਜਿਹੜਾ ਰਾਜ ਆ ਉਹ ਕਰ ਰਹੀਆਂ ਨੇ। ਤੇ ਮੈਂ ਉਮੀਦ ਕਰਦਾ ਕਿ ਅੱਛਾ ਮੈਸੇਜ ਜਿਹੜਾ ਸਾਡੇ ਸਮਾਜ ਨੂੰ ਜਿਹੜਾ ਮੂਵੀ ਦੇਵੇਗੀ ਤੇ ਐਂਟਰਟੇਨ ਵੀ ਜਿਹੜਾ ਨਾਲ ਨਾਲ ਜਿਹੜਾ ਹਰ ਮੂਵੀ ਦਾ ਮੇਨ ਫਰਕ ਹੀ ਹੁੰਦਾ ਕਿ ਲੋਕਾਂ ਨੂੰ ਐਂਟਰਟੇਨ ਕਰਨਾ, ਤੇ ਆਪਣੀ ਜਿਹੜੀ ਰੁਝੇਵੇਂ ਭਰਿਆ ਜ਼ਿੰਦਗੀ ਆ ਉਹਦੇ ਵਿੱਚੋਂ ਵੀ ਤੁਸੀਂ 2-2.5 ਘੰਟੇ ਸਿਨੇਮਾ ਵਿੱਚ ਜਾਣ ਦਾ ਦੇਖਣ ਲਈ ਤਾਂ ਉੱਥੇ ਇੰਜੋਏ ਕਰਕੇ ਜਿਹੜਾ ਉਹ ਦੇਖੋ। ਉਮੀਦ ਕਰਦਾ ਤੇ ਮੇਰੇ ਵੱਲੋਂ ਸਾਰੀ ਟੀਮ ਨੂੰ ਬੈਸਟ ਵਿਸ਼ੇਸ ਹੈ ਕਿ ਇਸੇ ਤਰ੍ਹਾਂ ਇਹ ਮੂਵੀ ਵੀ ਅੱਛੀ ਚੱਲੇ ਤੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਜਿਹੜੀ ਸਾਡੀ ਪੰਜਾਬੀ ਇੰਡਸਟਰੀ ਹੈ ਉਹਦਾ ਜਿਹੜੀ ਸੇਵਾ ਕਰਦੇ।
ਜਦੋਂ ਉਹ ਜਿੱਤਦਾ ਹੈ, ਉਸ ਹਾਰ ਨੂੰ ਕਿਵੇਂ ਲੈਣਾ, ਉਸ ਜਿੱਤ ਨੂੰ ਕਿਵੇਂ ਲੈਣਾ, ਉਹ ਤੁਹਾਨੂੰ ਇਵੋਲਵ ਕਰਦਾ ਹੈ, ਤਾਂ ਐਜ਼ ਅ ਪਰਸਨ ਤੁਹਾਨੂੰ ਬਹੁਤ ਜ਼ਿਆਦਾ ਗਰੋ ਕਰਾਉਂਦਾ ਹੈ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਹਰ ਉਸ ਇਮੋਸ਼ਨ ਨੂੰ ਇਸ ਕਹਾਣੀ ਦੇ ਵਿੱਚ ਜੋੜ ਕੇ ਰੱਖੀਏ।
ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਜੀ ਸੌਰੀ, ਮੈਂ ਲੇਟ ਆ ਅੱਜ, ਉਹਦਾ ਰੀਜ਼ਨ ਕੋਈ ਵੀ ਹੈ, ਪਰ ਮੇਰੇ ਵੱਲੋਂ ਸੱਚੀ ਸੌਰੀ। ਤੇ ਦੀਪਕ ਭਾਜੀ, ਰਵੀਸ਼ ਭਾਜੀ, ਇਹ ਦੋ ਐਸੀਆਂ ਸ਼ਖਸੀਅਤਾਂ ਨੇ ਸਾਡੇ ਜਲੰਧਰ ਸ਼ਹਿਰ 'ਚ। ਮੈਂ ਵੱਡਾ ਮੇਰੀ ਮਾਂ ਦੀ ਗੋਦ 'ਚ ਹੋਇਆ, ਪਰ ਇੰਡਸਟਰੀ ਜਲੰਧਰ ਇਹਨਾਂ ਦੀਆਂ ਬੁੱਕਲਾਂ 'ਚ ਮੈਂ ਵੱਡਾ ਹੋਇਆ। ਇਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਹਮੇਸ਼ਾ। ਇਹਨਾਂ ਦੇ ਕੋਲ ਬਹਿ ਕੇ ਬਹੁਤ ਸਾਰੀਆਂ ਜ਼ਿੰਦਗੀ ਦੀਆਂ ਖੇਡਾਂ ਸਿੱਖੀਆਂ ਔਰ ਕਿਵੇਂ ਅੱਗੇ ਵਧਣਾ। ਅੱਜ ਮੈਂ ਇਮੋਸ਼ਨਲ ਵੀ ਹਾਂ ਤੇ ਖੁਸ਼ ਵੀ ਹਾਂ ਕਿ ਫਾਈਨਲੀ ਜਿੱਥੇ ਮੈਨੂੰ ਯਾਦ ਹੈ ਕਿ ਦੀਪਕ ਭਾਜੀ ਦੇ ਆਫਿਸ 'ਚ ਬੈਠ ਕੇ ਪਹਿਲਾਂ ਇਹ ਪਲਾਨ ਕਰਦੇ ਸੀ ਕਿ ਪਹਿਲਾ ਗਾਣਾ ਕਿਵੇਂ ਆਊਗਾ, ਅੱਜ ਭਾਜੀ ਟ੍ਰੇਲਰ ਲਾਂਚ ਤੇ ਪਹੁੰਚੇ ਆ ਯਾਰ। ਰਵੀਸ਼ ਭਾਜੀ, ਅਸੀਂ ਕੈਮਰੇ ਤੇ ਫੋਟੋਆਂ ਖਿੱਚਦੇ ਸੀ ਤੇ ਅਸੀਂ ਫਿਲਮ ਬਣਾਉਣ ਤੱਕ ਪਹੁੰਚੇ ਆ। ਇਹ ਸਫ਼ਰ ਸਾਡੇ ਲਈ ਆਪਣੇ ਆਪ 'ਚ ਹੀ ਮਤਲਬ ਸਾਨੂੰ ਇਹ ਲੱਗਦਾ ਅਸੀਂ ਸਭ ਕੁਝ ਕਰ ਲਿਆ। ਤੇ khadari film ਦਾ ਹਿੱਸਾ ਬਣਨਾ ਮੇਰੇ ਲਈ ਬਹੁਤ ਬਹੁਤ ਮਾਣ ਵਾਲੀ ਗੱਲ ਆ। ਔਰ ਮਾਨਵ ਭਾਜੀ, ਧੀਰਜ ਭਾਜੀ, ਕਰਤਾਰ ਬਾਈ, ਸੁਰਭੀ ਜੀ, ਪ੍ਰਭ ਗਰੇਵਾਲ, ਆਕਾਸ਼ ਵੀਰਾ, GFM, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਤੇ ਆਫ ਕੋਰਸ ਥੋੜ੍ਹਾ ਜਿਹਾ ਡਿਫਰੈਂਟ ਆ, ਕਾਮੇਡੀ ਫਿਲਮ ਨਹੀਂ ਗੀ ਇਹ ਐਕਸ਼ਨ ਹੈ ਔਰ ਡਰਾਮਾ ਹੈ। ਪਰ ਇੰਨਾ ਪ੍ਰੋਮਿਸ ਹੈ ਕਿ ਜੋ ਤੁਸੀਂ ਐਕਸਪੈਕਟ ਕਰਦੇ ਹੋ ਪੰਜਾਬੀ ਐਕਸ਼ਨ ਫਿਲਮ ਤੋਂ ਕਿ ਪੰਜਾਬੀ ਐਕਸ਼ਨ ਫਿਲਮ ਕਿੱਦਾਂ ਦੀ ਹੋਣੀ ਚਾਹੀਦੀ ਹੈ, ਉਹ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਬਾਕੀ ਆਪਾਂ 1 to 1 ਸਾਰੀਆਂ ਗੱਲਾਂ ਕਰਦੇ ਹਾਂ। Thank you so much.
Thank you so much, Gurnam, congratulations, all the best. So Kartarcheema ji, ਸੋ ਕਹਿੰਦੇ ਨਾ ਕਿ ਮੂਵੀਜ਼ ਤੁਹਾਨੂੰ ਬਹੁਤ ਕੁਝ ਦਿੰਦੀ ਹੈ, ਬਟ ਉਸ ਤੋਂ ਉੱਤੇ ਹੁੰਦਾ ਹੈ ਰਿਸ਼ਤਾ ਜੋ ਤੁਹਾਡੇ ਦੋਵਾਂ ਦਾ ਮੂਵੀ 'ਚ ਬਣਿਆ। ਸੋ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ thank you ਸਾਡੇ ਸਪੋਰਟਸ ਮਿਨਿਸਟਰ ਦੀਪ ਮੀਤ ਹੇਅਰ ਭਾਜੀ, ਸੌਰੀ, ਮੀਤ ਹੇਅਰ ਭਾਜੀ, ਦੀਪਕ ਬਾਲੀ ਜੀ, ਸਾਡੇ ਪ੍ਰੋਡਿਊਸਰ ਸਾਹਿਬਾਨ, ਸਭ ਤੋਂ ਵੱਧ ਰਵੀਸ਼ ਬਜਾਜ ਜੀ। ਮੈਨੂੰ ਲੱਗਦਾ ਸਕੂਟਰ ਇਹਨਾਂ ਨੇ ਲਾਂਚ ਕੀਤਾ ਸੀ, ਬਾਅਦ 'ਚ ਦੱਸਿਆ ਨਹੀਂ ਇਹਨਾਂ ਨੇ। ਅਬਰੋਲ।
ਨਹੀਂ, ਮੇਰਾ ਬਜਾਜ ਕਰਕੇ ਫੀਡ ਆ ਨਾ ਤੁਹਾਡਾ ਨੰਬਰ ਸ਼ੁਰੂ 'ਚ, ਤਾਂ ਕਰਕੇ। ਚਲੋ, ਇਹ ਫਿਲਮ ਜਿਹੜੀ ਹੈਗੀ, ਅਮੀਤ ਮੇਹਰ ਭਾਈ ਦੀ ਗੱਲ ਹੈ ਜਿਹੜੀ ਕਹਿੰਦੇ ਵੀ ਮੈਂ ਸਪੋਰਟਸ ਹੈਗਾ, ਸਪੋਰਟਸ ਮਿਨਿਸਟਰ ਹਾਂ, ਵੀ ਡਿਪਾਰਟਮੈਂਟ ਤੋਂ ਹੈਗੀ ਕਿ ਨਹੀਂ ਹੈਗੀ, ਮੈਂ ਟ੍ਰੇਲਰ ਵੇਖ ਕੇ ਦੱਸਾਂਗਾ। ਪਰ ਮੈਂ ਇਸ ਗੱਲ ਦੀ ਪ੍ਰੋੜਤਾ ਕਰਦਾ ਕਿ ਇਹ ਫਿਲਮ ਖਿਡਾਰੀ ਜਿਹੜੀ ਹੈਗੀ ਹੈ, ਗੇਮ ਹੈ, ਅਸੀਂ ਖੇਡ ਤੇ ਬਣਾਈ ਆ, ਉਹਨੂੰ ਵਧੀਆ ਐਂਟਰਟੇਨਮੈਂਟ ਜਾਂ ਵਧੀਆ ਤਰੀਕੇ ਨਾਲ ਇੱਕ ਫਿਲਮੀ ਅੰਦਾਜ਼ ਦੇ ਕੇ ਬਣਾਈ ਹੈ। ਜ਼ਿੰਦਗੀ ਵੀ ਇੱਕ ਖੇਡ ਆ ਤੇ ਇੱਕ ਖੇਡ ਆ ਜੋ ਅਸੀਂ ਗਰਾਊਂਡ ਦੇ ਵਿੱਚ ਖੇਡਦੇ ਆ। ਇਹ ਦੋ ਭਰਾਵਾਂ ਦੀ ਇੱਕ ਸਟੋਰੀ ਆ, ਜਿਹਦੇ ਵਿੱਚ ਗੁਰਨਾਮ ਅਸਲੀ ਖੇਡ ਦਾ ਖਿਡਾਰੀ ਹੈ, ਜੋ ਤੁਸੀਂ ਸਾਰੇ ਟ੍ਰੇਲਰ ਦੇ ਵਿੱਚ ਦੇਖਿਆ, ਤੇ ਜੋ ਵੱਡਾ ਭਰਾ ਹੈ kartarcheema, ਉਹ ਜ਼ਿੰਦਗੀ ਦੀ ਖੇਡ ਦਾ ਖਿਡਾਰੀ ਹੈ। ਜ਼ਿੰਦਗੀ ਦੇ ਵਿੱਚ ਉਹ ਚਾਹੇ ਉਹ ਗੈਂਗਸਟਰ ਬਣਦਾ, ਚਾਹੇ ਉਹ ਜ਼ਿੰਦਗੀ ਨੂੰ ਕਿਸੇ ਤਰੀਕੇ ਵੀ ਲੰਘਦਾ, ਉਹ ਉਸ ਖੇਡ ਨੂੰ ਖੇਡ ਰਿਹਾ। ਤੇ ਮਾਨਵ ਸ਼ਾਹ ਮੇਰੇ ਬਹੁਤ ਵਧੀਆ ਦੋਸਤ ਨੇ ਜਿਹੜੇ ਡਾਇਰੈਕਟਰ ਨੇ, ਤੇ ਉਸੇ ਤਰ੍ਹਾਂ ਹੀ ਸੁਰਭੀ, ਉਹ ਵੀ ਇੱਕ ਖੇਡ ਦੀ ਖਿਡਾਰਨ ਹੈ, ਜ਼ਿੰਦਗੀ ਦੀ ਵੀ ਤੇ ਖੇਡ ਦੀ ਵੀ। ਉਹਦੇ ਵਿੱਚ ਦੋਵਾਂ ਪਾਸੇ, ਇੱਕ ਪਾਸੇ ਗੁਰਨਾਮ ਹੈ, ਇੱਕ ਪਾਸੇ ਖੇਡ ਹੈ, ਉਹਦੇ ਵਿੱਚ ਉਹਦਾ ਵੀ ਇੱਕ ਕਿਰਦਾਰ ਹੈਗਾ। ਇਹ ਫਿਲਮ ਜਦੋਂ ਮੇਰੇ ਕੋਲ ਆਈ, ਇਹ ਮਾਨਵ ਸ਼ਾਹ ਮੇਰਾ ਦੋਸਤ ਆ, ਲੈ ਕੇ ਆਇਆ, ਕਹਿੰਦਾ ਇਹ ਰੋਲ ਕੋਈ ਹੋਰ ਕਰ ਹੀ ਨਹੀਂ ਸਕਦਾ, ਤੂੰ ਕਰਨਾ। ਹਾਲਾਂਕਿ ਮੈਂ ਕਈ ਵਾਰ ਆਪਣੇ ਹੋਰ ਵੀ ਕੰਮ ਸੀ ਤੇ ਕਈ ਵਾਰ ਨਾ ਨੁੱਕਰ ਵੀ ਹੋਈ, ਕਹਿੰਦਾ ਨਹੀਂ, ਇਹ ਰੋਲ ਤੈਨੂੰ ਕਰਨਾ ਹੀ ਪੈਣਾ, ਤੂੰ ਕਰਨਾ। ਤੇ ਜਦੋਂ ਮੈਂ ਕੀਤਾ ਤੇ ਅੱਜ ਮੈਂ ਇਸ ਗੱਲ ਦਾ ਮਤਲਬ ਮਾਣ ਵੀ ਮਹਿਸੂਸ ਕਰਦਾ ਕਿ ਮੈਂ ਇਸ ਫਿਲਮ ਦਾ ਪਾਰਟ ਹੈਗਾ। ਇਹ ਫਿਲਮ ਪੰਜਾਬੀ ਕੈਨਵਸ ਦੇ ਉੱਤੇ ਇਹ ਫਿਲਮ ਹੈ ਜਿਹਨੂੰ ਕਹਿ ਸਕਦੇ ਹਾਂ। ਗੁਰਨਾਮ ਦੀਆਂ ਫਿਲਮਾਂ ਤੁਸੀਂ ਪਹਿਲਾਂ ਵੇਖੀਆਂ ਹੋਣਗੀਆਂ, ਰੋਮਾਂਟਿਕ ਹੈ ਨਾ ਜ਼ਿਆਦਾ ਜਾਂ ਲਵਰ ਬॉय। ਇਹ ਫਸਟ ਇਹਦੇ ਵਿੱਚ ਚੇਂਜ ਹੈ, ਕੋਈ ਐਕਸ਼ਨ ਦੇ ਵਿੱਚ ਹੈਗਾ ਆ ਕੇ। ਪੰਜਾਬੀ ਸਿਨੇਮੇ ਦੇ ਕੈਨਵਸ ਤੇ ਇਹਨੂੰ ਸਿਨੇਮਾ ਕਹਿ ਸਕਦੇ ਹਾਂ ਅਸੀਂ ਕਿ ਅਸੀਂ ਸਿਨੇਮਾ ਲੈ ਕੇ ਆ ਰਹੇ ਹਾਂ। ਪਾਰਟਿਕੂਲਰਲੀ ਇੱਕ ਕੈਟਾਗਰੀ, ਇੱਕ ਜਾਤੀ ਜਾਂ ਕਿਸੇ ਤੇ ਆਧਾਰਿਤ ਫਿਲਮ ਨਹੀਂ ਹੈਗੀ। ਇਹ ਸਿਨੇਮਾ ਕਹਿ ਸਕਦੇ ਜਿਹਦੇ ਵਿੱਚ ਹਰ ਤਰ੍ਹਾਂ ਦੀ ਚੀਜ਼ ਹੈ। ਪਰਿਵਾਰ ਵੀ ਇਨਵੋਲਵ ਨੇ, ਯੂਥ ਵੀ ਇਨਵੋਲਵ ਆ, ਬੱਚੇ ਵੀ ਇਨਵੋਲਵ ਹੋਣਗੇ, ਬਜ਼ੁਰਗ ਵੀ ਇਨਵੋਲਵ ਹੋਣਗੇ। ਤੇ ਜਦੋਂ ਵੀ ਜਿਸ ਬੱਚੇ ਦੀ ਏਜ ਸਿਨੇਮਾ ਦੇਖਣ ਤੋਂ ਲੈ ਕੇ ਬਜ਼ੁਰਗ ਤੱਕ ਇਹ ਫਿਲਮ ਦੇਖਣ ਜਾਣਗੇ, ਮੈਨੂੰ ਪਤਾ ਜਦੋਂ ਅਸੀਂ ਇਹਨੂੰ ਪ੍ਰਮੋਸ਼ਨ ਸ਼ੁਰੂ ਕੀਤੀ ਆ, ਹੁਣ ਲੋਕ ਟ੍ਰੇਲਰ ਪਹੁੰਚੂਗਾ ਜਾਂ ਛੋਟੇ ਛੋਟੇ ਅਸੀਂ ਸੀਨ ਛੱਡਾਂਗੇ, ਉਹ ਸਾਨੂੰ ਇਹ ਵੀ ਹੈ ਕਿ ਅਸੀਂ ਇੱਕ ਵਧੀਆ ਸਿਨੇਮੇ ਦੀ ਨੀਂਹ ਵੀ ਰੱਖੀ ਹੈ। ਸਿਕੰਦਰ ਤੋਂ ਅਸੀਂ ਇੱਕ ਐਕਸ਼ਨ ਸਿਨੇਮੇ ਦੀ ਨੀਂਹ ਰੱਖੀ ਸੀ ਜਦੋਂ ਕਿ ਕਾਮੇਡੀ ਦਾ ਦੌਰ ਸੀ, ਹੁਣ ਐਕਸ਼ਨ ਸਿਨੇਮਾ ਬਣਨ ਲੱਗਿਆ। ਫਿਰ ਅਸੀਂ ਹੁਣ ਇਹ ਇੱਕ ਵੱਖਰੇ ਸਿਨੇਮੇ ਦੀ ਸਪੋਰਟਸ ਤੇ ਨੀਂਹ ਰੱਖੀ ਆ ਤੇ ਜਿਹਦਾ ਪਾਰਟ ਅਸੀਂ ਸਾਰੇ ਹੈਗੇ ਆ, ਜਿਹਨੂੰ ਮਾਨਵ ਸ਼ਾਹ ਨੇ, ਧੀਰਜ ਰਤਨ ਨੇ ਰਲ ਕੇ ਲਿਖਿਆ ਵੀ ਆ ਤੇ ਵਧੀਆ ਤਰੀਕੇ ਨਾਲ ਫਿਲਮਾਇਆ ਵੀ ਆ। ਤੇ ਮੈਨੂੰ ਸੈਂਸਰ ਦੇ ਵਿੱਚੋਂ ਵੀ ਇਹ ਨਿਊਜ਼ ਆਈ ਕਿ ਇਹਨੂੰ ਹਿੰਦੀ ਦੇ ਵਿੱਚ ਡੱਬ ਕਰਨਾ ਚਾਹੀਦਾ, ਕਿ ਇਹ ਸਪੈਸ਼ਲੀ ਸੈਂਸਰ ਦੇ ਵਿੱਚੋਂ ਫੋਨ ਆਇਆ ਕਿ ਇਹ ਫਿਲਮ ਨੂੰ ਤੁਸੀਂ ਹਿੰਦੀ ਵਿੱਚ ਡੱਬ ਕਰੋ, ਕਿ ਇਹ ਐਡੇ ਵੱਡੇ ਕੈਨਵਸ ਦੀ ਕੋਈ ਖੇਡ ਦਾ ਕੋਈ ਦਾਇਰਾ ਹੀ ਨਹੀਂ ਹੈ।
ਖੇਡਾਂ ਦੇ ਵਿੱਚ ਹੁੰਦੀ ਰਾਜਨੀਤੀ ਜਾਂ ਖੇਡਾਂ ਤੋਂ ਬਾਹਰ ਹੁੰਦੀ ਰਾਜਨੀਤੀ, ਕੁਝ ਵੀ ਕਿਸੇ ਵੀ ਤਰੀਕੇ ਦੀ, ਉਹ ਵਰਲਡ ਲੈਵਲ ਤੇ ਹੈ। ਤੇ ਇਹਨੂੰ ਚੀਜ਼ ਨੂੰ ਸਿਰਫ ਪੰਜਾਬੀ 'ਚ ਨਾ ਰੱਖ ਕੇ ਹੋਰ ਭਾਸ਼ਾਵਾਂ ਵਿੱਚ ਵੀ ਡੱਬ ਕਰਨਾ ਚਾਹੀਦਾ। ਸੋ ਸਾਡੇ ਪ੍ਰੋਡਿਊਸਰਸ ਨੇ ਡਿਸਾਈਡ ਕੀਤਾ ਕਿ ਇਹਨੂੰ ਹਿੰਦੀ ਵਿੱਚ ਵੀ ਡੱਬ ਕਰਨਗੇ। ਜਿੱਥੇ ਵੀ ਇਹ ਲੱਗੂਗੀ, ਉਹ ਭਾਸ਼ਾ ਦੇ ਵਿੱਚ ਡੱਬ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਇਹ ਸਾਡੇ ਪੰਜਾਬੀ ਸਿਨੇਮੇ ਲਈ ਮੈਨੂੰ ਲੱਗਦਾ ਮਾਣ ਦੀ ਗੱਲ ਆ ਕਿ ਅਸੀਂ ਪੰਜਾਬੀ ਸਿਨੇਮੇ ਨੂੰ ਐਡਾ ਕੈਨਵਸ ਤੇ ਲੈ ਕੇ ਚੱਲੇ ਹਾਂ। ਤੇ ਅੱਜ ਸਾਡੇ ਜਦੋਂ ਅਸੀਂ ਪ੍ਰੀਮੀਅਰ ਹੁੰਦੇ ਨੇ ਜਾਂ ਸਾਡੀ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਸਾਡੇ ਮਿਨਿਸਟਰ, ਸਾਡੇ ਜੋ ਪੰਜਾਬ ਨੂੰ ਚਲਾਉਂਦੇ ਨੇ, ਉਹ ਸਾਡਾ ਸਾਥ ਦੇਣ ਵੀ ਪਹੁੰਚਦੇ ਨੇ। ਤੇ ਮੈਨੂੰ ਲੱਗਦਾ ਕਿ ਹੁਣ ਅਸੀਂ ਇੱਥੇ ਨਹੀਂ ਰੁਕਦੇ, ਹੁਣ ਅਸੀਂ South ਜਾਂ ਬਾਲੀਵੁੱਡ ਤੋਂ ਅੱਗੇ ਲੰਘ ਕੇ ਰਹਾਂਗੇ। ਸੋ ਮਿਹਨਤ ਕਰਦੇ ਰਹੀਏ, ਇਹਨਾਂ ਦਾ ਸਾਥ ਚਾਹੀਦਾ। Thank you so much.
ਇਹ ਜਿਹੜਾ ਤੁਸੀਂ ਕੁਐਸਚਨ ਕੀਤਾ ਨਾ, ਇਹ ਡਾਊਟ ਮੇਰੇ ਵੀ ਮਨ 'ਚ ਸੀ, ਬਟ ਜਦੋਂ ਧੀਰਜ ਰਤਨ ਭਾਜੀ ਦਾ ਬਹੁਤ ਵੱਡਾ ਕੰਮ ਸੀ ਇਹਦੇ ਵਿੱਚ, ਉਹਨਾਂ ਨੇ ਜਦੋਂ ਸਕ੍ਰਿਪਟ ਲਿਖੀ, ਅਸੀਂ ਪਹਿਲਾਂ ਰਵੀਸ਼ ਅਬਰੋਲ ਭਾਜੀ ਮੇਰੇ ਬਹੁਤ ਵਧੀਆ ਦੋਸਤ ਵੀ ਨੇ, ਮੇਰੇ ਵੱਡੇ ਭਰਾ ਨੇ, ਜਦੋਂ ਇਹਨਾਂ ਨੇ ਡਿਸਾਈਡ ਕੀਤਾ ਕਿ ਮਾਨਵ ਆਪਾਂ ਫਿਲਮ ਬਣਾਉਂਦੇ ਹਾਂ, ਫਿਰ ਆਪਾਂ ਸਕ੍ਰਿਪਟ ਵਾਲੇ ਪਾਸੇ ਨੂੰ ਹੋਏ। ਤੇ ਜਦੋਂ ਅਸੀਂ ਸਕ੍ਰਿਪਟ ਧੀਰਜ ਭਾਜੀ ਨੂੰ ਕਿਹਾ ਲਿਖਣ ਵਾਸਤੇ, ਭਾਜੀ ਨੇ ਬਾ ਕਮਾਲ ਸਕ੍ਰਿਪਟ ਲਿਖੀ। ਫਿਰ ਗੁਰਨਾਮ ਭਾਜੀ ਦਾ ਜਦੋਂ ਗੱਲ ਹੋਈ, ਗੁਰਨਾਮ ਭਾਜੀ ਨੇ ਮੈਨੂੰ ਇਹ ਗੱਲ ਕਹੀ ਕਿ ਮਾਨਵ ਆਪਾਂ ਕੁਛ ਨਾ ਇੱਦਾਂ ਦਾ ਸਪੋਰਟਸ ਦੇ ਉੱਤੇ ਕੁਛ ਕਰਦੇ ਹਾਂ। ਤੇ ਮੇਰੀ ਪਹਿਲੀ ਗੱਲ ਭਾਜੀ ਨੂੰ ਇਹ ਸੀ, ਮੈਂ ਕਿਹਾ ਭਾਜੀ ਆਪਾਂ ਮਿਹਨਤ ਮਾਰਨੀ ਜੇ। ਤੇ ਭਾਜੀ ਕਹਿੰਦੇ ਕਿਉਂ ਨਹੀਂ ਮਾਰਾਂਗੇ। ਸੋ ਮੈਨੂੰ ਅੱਜ ਵੀ ਯਾਦ ਹੈ, ਆਪਾਂ ਦਸੰਬਰ ਦੇ ਵਿੱਚ ਰਾਤ ਨੂੰ, ਮਤਲਬ ਜੇ ਤੁਸੀਂ ਦੇਖੋ ਕਿੰਨੀ ਹੁਣ ਅੱਜ ਕੱਲ੍ਹ ਕਿੰਨੀ ਠੰਡ ਚੱਲਦੀ ਪਈ ਹੈ, ਤਾਂ ਮੈਂ ਸਵੇਰੇ 4:30 5 ਵਜੇ ਭਾਜੀ ਨੂੰ ਉਠਾ ਲੈਂਦਾ ਹੁੰਦਾ ਸੀ ਜਾ ਕੇ। ਮੈਂ ਨੌਕ ਕਰਨਾ ਤੇ ਭਾਜੀ ਨੇ ਕਹਿਣਾ ਭਾਜੀ ਅੱਜ ਜਾਣਾ, ਮੈਂ ਕਹਿਣਾ ਹਾਂਜੀ ਜਾਣਾ। ਸੋ ਪ੍ਰੈਕਟਿਸ ਬਹੁਤ ਵਧੀਆ ਭਾਜੀ ਨੇ ਕੀਤੀ। ਫਿਰ ਕਰਤਾਰ ਬਾਈ ਨੇ ਬਹੁਤ ਮੇਰਾ ਸਾਥ ਦਿੱਤਾ ਨਾ। ਤੇ ਮਤਲਬ ਗੁਰਨਾਮ ਭਾਜੀ ਦਾ ਮੈਂ ਇਹ ਕਹੂੰਗਾ ਵੀ ਕੌਨਫੀਡੈਂਸ ਉਦੋਂ ਮੈਨੂੰ ਆਉਣਾ ਸ਼ੁਰੂ ਹੋ ਗਿਆ ਸੀ ਜਦੋਂ ਮੈਂ ਪ੍ਰੈਕਟਿਸ ਦੇ ਉੱਤੇ ਭਾਜੀ ਦੇ ਨਾਲ ਜਾਂਦਾ ਸੀ, ਭਾਜੀ ਨਾਲ ਜਾਂਦੇ ਸੀ ਉਦੋਂ ਆਪਾਂ ਭਲਵਾਨੀ ਭਾਜੀ ਨੇ ਬਹੁਤ ਵਧੀਆ ਉਦੋਂ ਸਿੱਖੀ ਹੈ ਨਾ। ਸੋ ਕਰਤਾਰ ਭਾਜੀ ਨੂੰ ਜਦੋਂ ਮੈਂ ਅਪਰੋਚ ਕੀਤੀ ਤੇ ਭਾਜੀ ਨੇ ਮੈਨੂੰ ਦੋ ਵਾਰੀ ਤੇ ਨਾ ਕਰਤੀ ਪਹਿਲਾਂ ਤਾਂ, ਤੇ ਮੈਨੂੰ ਕਹਿੰਦੇ ਵੀ ਮੈਂ ਨਹੀਂ ਕਰਨਾ। ਫਿਰ ਮੈਂ ਭਾਜੀ ਨੂੰ ਦੱਸਿਆ, ਮੈਂ ਕਿਹਾ ਨਹੀਂ ਭਾਜੀ ਆਪਾਂ ਕਰਨਾ ਇਹ ਕਰੈਕਟਰ ਨਾ, ਤੇ ਮੈਨੂੰ ਫਿਰ ਉਹਨਾਂ ਨੇ ਨਾ ਨਹੀਂ ਕੀਤੀ ਕਿਉਂਕਿ ਅਸੀਂ ਸਾਡਾ ਪੁਰਾਣੀ ਸਾਂਝ ਆ, ਮੇਰਾ ਵੱਡਾ ਭਰਾ ਵਾ। ਸੋ ਇਸੇ ਕਰਕੇ ਟੀਮ ਜਿਹੜੀ ਉਹ ਬਣਦੀ ਗਈ। ਜਦੋਂ ਆਪਾਂ ਸ਼ੂਟ ਦੇ ਉੱਤੇ ਸੀ, ਸ਼ੂਟ 'ਤੇ ਵੀ ਮੈਂ ਇਹ ਅਬਜ਼ਰਵ ਕੀਤਾ ਕਿ ਜਦੋਂ ਮੈਂ ਲਿਆ ਕੇ ਭਾਜੀ ਦੇ ਸਾਹਮਣੇ, ਤੁਸੀਂ ਹੁਣ ਵੀ ਦੇਖਿਆ ਹੋਊਗਾ ਐਕਸ਼ਨ ਸਾਰਾ ਓਰੀਜਨਲ ਕੀਤਾ ਹੋਇਆ, ਮੈਂ ਗੁਰਨਾਮ ਭਾਜੀ ਦੇ ਸਾਹਮਣੇ ਲਿਆ ਕੇ ਕੋਈ ਵੀ ਬੰਦਾ ਖੜ੍ਹਾ ਕਰਦਾ ਸੀ ਡਿਊਪ ਉਹਨਾਂ ਵਾਸਤੇ ਕਿ ਹਾਂ ਭਾਜੀ ਇਹ ਤੁਹਾਡਾ ਐਕਸ਼ਨ ਕਰੇਗਾ, ਤੇ ਭਾਜੀ ਨੇ ਮੈਨੂੰ ਕਹਿਣਾ ਨਹੀਂ ਭਾਜੀ ਮੈਂ ਆਪ ਕਰਾਂਗਾ। ਇਹ ਮੇਰੇ ਵਾਸਤੇ ਬਹੁਤ ਵੱਡੀ ਗੱਲ ਸੀ ਕਿਉਂਕਿ ਤੁਹਾਨੂੰ ਚੀਟ ਨਹੀਂ ਕਰਨਾ ਪੈਂਦਾ ਹੈ ਨਾ।
ਰਾਈਟ।
ਸਿਨੇਮਾ ਵਾਸਤੇ ਵੱਡੀ ਗੱਲ ਹੋ ਜਾਂਦੀ ਹੈ ਜਦੋਂ ਇੱਕ ਬੰਦਾ ਆਪ ਆ ਕੇ ਅੱਗੋਂ ਕਹਿੰਦਾ ਨਾ ਕਿ ਨਹੀਂ ਨਹੀਂ ਮੈਂ ਆਪ ਉਹ ਕਰਾਂਗਾ।
ਜੀ, ਕਰੋ
ਸੋ ਮੈਨੂੰ ਤਾਂ ਬਹੁਤ ਸਪੋਰਟ ਮਿਲੀ ਜੀ। ਬਾਕੀ 9 ਫਰਵਰੀ ਨੂੰ ਤੁਸੀਂ ਹੁਣ ਦੇਖਣਾ ਹੈ ਨਾ।
ਦੇਖ ਲੈਣੀ, ਰਿਜ਼ਲਟ ਪਤਾ ਲੱਗ ਹੀ ਜਾਣਾ ਹੈ।
ਜੀ ਜੀ।
ਜੀ, ਚਲੋ, that's great, that's great. Sir ਲਈ ਜ਼ੋਰਦਾਰ ਤਾਲੀਆਂ ਹੋ ਜਾਣ। Come on everybody. So producer ਸਾਹਿਬ ਬਹੁਤ ਦੇਰ ਤੋਂ ਹੈ ਨਾ ਸਰ ਕਹਿ ਰਹੇ ਹੈ ਮੈਨੂੰ ਤਾਂ ਸਵਾਲ ਪੁੱਛੋ ਫਟਾਫਟ, ਮੈਂ ਦੱਸਦਾ ਹੈ ਕਿ ਇੱਦਾਂ ਦੀ ਮੂਵੀ ਮੈਂ ਪਲਾਨ ਕੀਤੀ ਔਰ ਕਿਵੇਂ ਉਹ ਸਾਰੀ ਇਨ ਰਿਐਲਿਟੀ ਆਈ ਹੈ। ਸਰ, ਕਿਹੋ ਜਿਹਾ ਐਕਸਪੀਰੀਅੰਸ ਤੁਹਾਡਾ, ਤੁਹਾਡੇ ਤੋਂ ਜਾਨਣਾ ਚਾਹਾਂਗਾ ਪਲੀਜ਼ ਜੀ।
ਨਮਸਤੇ ਜੀ, ਸਤਿ ਸ਼੍ਰੀ ਅਕਾਲ ਸਭ ਨੂੰ, ਜੈ ਸ਼੍ਰੀ ਰਾਮ।
ਐਕਚੁਅਲੀ ਮੈਂ ਇੰਨੀ ਦੇਰ ਦਾ ਕਿਉਂ ਵੇਟ ਕਰ ਰਿਹਾ ਸੀ?
ਜੀ।
ਸਭ ਨੇ ਕਿਹਾ ਰਵੀਸ਼ ਭਾਜੀ, ਮਾਨਵ ਭਾਜੀ, ਬਾਲੀ ਭਾਜੀ, ਕਰਤਾਰ ਭਾਜੀ।
ਰਵੀਸ਼ ਭਾਜੀ,
ਪਹਿਲੇ ਤੇ ਮੈਂ ਸਾਰੇ ਇੱਥੇ ਜਿਹੜੇ ਆਡੀਅੰਸ ਬੈਠੀ ਹੈ, ਸਾਰੇ ਮੀਡੀਆ ਦਾ ਬਹੁਤ ਸ਼ੁਕਰਗੁਜ਼ਾਰ ਵੀ ਹਾਂ, ਉਹਨਾਂ ਦਾ welcome ਵੀ ਕਰਦਾ। ਐਕਚੁਅਲੀ ਮਿਨਿਸਟਰ ਸਾਹਿਬ ਨੇ ਇੰਨਾ ਸਾਡੀ ਟਾਈਮ ਕੱਢਿਆ, ਇਹਦੇ ਨਾਲ ਬਹੁਤ ਹੌਸਲਾ ਵਧਿਆ ਸਾਡਾ। ਦੀਪਕ ਬਾਲੀ ਭਾਜੀ, ਐਕਚੁਅਲੀ ਜਦੋਂ ਅਸੀਂ ਕੋਈ ਪਲਾਟ ਕੰਸਟਰਕਟ ਕਰਦੇ ਹਾਂ ਨਾ, ਤੇ ਉਹਦੇ ਵਿੱਚ ਆਰਕੀਟੈਕਟ, ਇੰਜੀਨੀਅਰ, ਇੰਟੀਰੀਅਰ ਸਭ ਦੀ ਲੋੜ ਪੈਂਦੀ ਹੈ। ਜਦੋਂ ਅਸੀਂ ਇਸ ਲਾਈਨ 'ਚ ਸ਼ੁਰੂਆਤ ਕੀਤੀ, ਮੈਂ ਤੇ ਗੁਰਨਾਮ, ਬਿਲਕੁਲ ਸਹੀ ਗੱਲ ਹੈ, ਆਪਾਂ ਆਪਣੇ ਆਫਿਸ ਦੇ ਵਿੱਚ ਬੈਠ ਕੇ ਗੱਲ ਕਰਦੇ ਸੀ, ਅਸੀਂ ਮੂਵੀਜ਼ ਬਣਾਵਾਂਗੇ, ਅਸੀਂ ਸੌਂਗਸ ਬਣਾਵਾਂਗੇ, ਅਸੀਂ ਅੱਗੇ ਇਸ ਇੰਡਸਟਰੀ ਨੂੰ ਇੱਕ ਅਲੱਗ ਦਿਸ਼ਾ ਦੇਵਾਂਗੇ। ਤੇ ਅੱਜ ਇਹਨਾਂ ਦਾ ਇੱਕ ਗਾਣਾ ਸੁਪਨਾ, ਉਹ ਮੈਂ ਹਮੇਸ਼ਾ ਸੋਚਦਾ ਕਿ ਅਸੀਂ ਦੋਨਾਂ ਨੇ ਇਹ ਸੁਪਨਾ ਲਿੱਤਾ ਸੀ ਕਿ ਅਸੀਂ ਇਸ ਇੰਡਸਟਰੀ ਦੇ ਵਿੱਚ ਆਵਾਂਗੇ, ਮਗਰ ਇੱਕ ਨਾਮ ਜਿਹੜਾ ਪੂਰੀ ਪ੍ਰੈਸ ਕਾਨਫਰੰਸ ਦੇ ਵਿੱਚ ਮਿਸਿੰਗ ਹੈ, ਉਹ ਮੇਰਾ ਬ੍ਰਦਰ ਹੈ ਆਕਾਸ਼ਦੀਪ ਚੈਲੀ, ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ, ਤੁਸੀਂ ਪੂਜਾ ਪਾਠ ਵੀ ਕਰਨਾ ਹੈ, ਤੁਸੀਂ ਭਗਤੀ ਵੀ ਕਰਨੀ ਹੈ, ਤੇ ਉਹਦੇ ਲਈ ਲਕਸ਼ਮੀ ਚਾਹੀਦੀ ਹੈ। ਇਹ ਸਭ ਨੂੰ ਪਤਾ ਹੈ। ਤੇ ਮੇਰੇ ਬ੍ਰਦਰ ਜਿਹੜੇ ਪਰਮਜੀਤ ਜੀ, ਆਪਣਾ ਆਕਾਸ਼, ਮੈਨੂੰ ਦਿਖ ਨਹੀਂ ਰਿਹਾ ਆਕਾਸ਼ ਕਿੱਥੇ ਹੈ। ਸਭ ਤੋਂ ਪਹਿਲੇ ਇਹਨੂੰ ਪ੍ਰੈਕਟੀਕਲੀ ਸ਼ੇਪ ਦੇਣ ਲਈ ਆਕਾਸ਼ ਨੇ ਸਾਨੂੰ ਯੈਸ ਕੀਤੀ, ਆਕਾਸ਼ ਹੀ ਆਈਡੀਆ ਲੈ ਕੇ ਆਇਆ ਔਰ ਉਹਦੇ ਤੋਂ ਬਾਅਦ ਬਾਲੀ ਭਾਜੀ ਦੀ ਜਿਹੜੀ ਬਲੇਸਿੰਗ ਸੀ, ਉਹਨਾਂ ਦੇ ਦਿਖਾਏ ਰਸਤੇ ਤੇ ਮਾਨਵ ਜੀ, ਸਾਰੀ ਟੀਮ ਮਿਲਦੀ ਰਹੀ, ਕਿਉਂਕਿ ਗੁਰਨਾਮ ਪਹਿਲੇ ਹੀ ਪਰਿਵਾਰ ਦਾ ਹਿੱਸਾ ਸੀ ਔਰ ਜਿਹੜਾ ਪਰਿਵਾਰ ਵੱਡਾ ਹੋ ਕੇ ਜੁੜਦਾ ਗਿਆ। ਔਰ ਅਸੀਂ ਸੋਚਦੇ ਹਾਂ ਕਿ ਫਿਲਮ ਬਣਾਉਣਾ ਬਹੁਤ ਮੁਸ਼ਕਿਲ ਹੈ। ਔਰ ਮੈਂ ਇੱਕ ਗੱਲ ਬੜੀ ਅਨਆਫੀਸ਼ੀਅਲ ਜਿਹੀ ਕਰਨ ਲੱਗਾ, ਸਾਰੇ ਕਹਿੰਦੇ ਕੰਟਰੈਕਟ ਕੀਤੇ ਹੋਏ ਨੇ, ਸਾਰੇ ਕਹਿੰਦੇ ਕੰਟਰੈਕਟ ਕੀਤੇ, ਲਿਖਤ ਪੜਤ ਕੀਤੀ ਹੋਈ ਹੈ। ਇਸ ਫਿਲਮ ਦੀ ਇੱਕ ਖੂਬੀ ਹੈ ਕਿ ਪਿਆਰ ਐਂਡ ਗੁੱਡ ਫੇਥ ਦੇ ਉੱਤੇ ਇਹ ਫਿਲਮ ਬਣੀ ਹੈ, ਵਿਦਆਊਟ ਐਨੀ ਕੰਟਰੈਕਟਸ, ਕਿਉਂਕਿ ਇਹਨਾਂ ਆਪਸ ਦੇ ਵਿੱਚ ਬਾਉਂਡ ਹੈ।
That is great, that is great.
ਔਰ ਬਸ ਤੁਸੀਂ ਵੀ ਸਾਰੇ ਮੀਡੀਆ ਦਾ ਮਤਲਬ ਮੈਂ ਹਿੱਸਾ ਵਾਂ ਤੇ ਤੁਹਾਡਾ ਪੂਰਾ ਸਾਨੂੰ ਸਾਥ ਹੌਸਲਾ ਚਾਹੀਦਾ ਕਿ ਅਸੀਂ ਅੱਗੇ ਹੋਰ ਫਿਲਮਾਂ ਲੈ ਕੇ ਆਈਏ। ਸਾਡੀ khadari ਮੂਵੀ ਨੂੰ ਤੁਸੀਂ ਵੱਧ ਤੋਂ ਵੱਧ ਦੇਖੋ, ਸਾਡਾ ਹੌਸਲਾ ਵਧੇ। ਔਰ ਸੈਕਿੰਡ ਮੂਵੀ ਵੀ ਸਾਡੀ ਆਲਰੇਡੀ ਬਣ ਚੁੱਕੀ ਹੈ ਔਰ ਬੜੀ ਜਲਦੀ ਫਲੋਰ ਤੇ ਆਉਣ ਵਾਲੀ ਹੈ। ਮੇਰੇ ਪਿਤਾ ਡਾਕਟਰ ਅਨੂਪ ਅਬਰੋਲ ਅੱਜ ਸਾਡੇ 'ਚ ਨਹੀਂ ਹੈ, ਸਾਨੂੰ ਸਭ ਨੂੰ ਮਿਲਾਉਣ ਵਾਲੇ ਉਹੀ ਸੀਗੇ ਤੇ ਅੱਜ ਮੈਂ ਉਹਨਾਂ ਦੀਆਂ ਬਲੇਸਿੰਗਸ ਵੀ ਫੀਲ ਕਰਦਾ ਔਰ ਤੁਸੀਂ ਵੀ ਸਾਡੇ ਲਈ ਅਰਦਾਸ ਕਰਿਓ, ਸਾਡੇ ਪਰਿਵਾਰ ਲਈ ਔਰ ਸਾਡੇ ਗਰੁੱਪ ਲਈ। ਔਰ ਪਰਮਜੀਤ ਭਾਜੀ, ਜਦੋਂ ਬੇਟਾ ਕਿਸੇ ਚੀਜ਼ ਦੀ ਉਮੀਦ ਰੱਖਦਾ ਹੈ ਔਰ ਫਾਦਰ ਨੂੰ ਕਹਿੰਦੇ ਹੈ, ਤੇ 1 ਮਿੰਟ ਤੋਂ ਪਹਿਲਾਂ ਹਰ ਚੀਜ਼ ਹਾਜ਼ਰ ਹੋਈ ਪਰਮਜੀਤ ਸਿੰਘ ਜੀ, ਇਹਨਾਂ ਲਈ ਵੀ ਇੱਕ ਵਾਰੀ ਪਲੀਜ਼ ਜ਼ੋਰਦਾਰ ਤਾੜੀਆਂ। ਬਸ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ ਕਿ ਪ੍ਰੈਸ ਦੇ ਵਿੱਚ ਲਾਸਟ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਸਾਡੀ ਜਿਹੜੀ ਹੈ ਉਹਨੂੰ ਫੈਲਾਈਓ ਕਿ ਸਾਡੀ ਮੂਵੀ ਬਹੁਤ ਹਿੱਟ ਹੋਵੇ। Thank you so much.
क्या बात है ਜੀ। So media will always be there to support you all, so thank you so much, sir. So ਆਕਾਸ਼ ਭਾਜੀ ਦਿਖ ਨਹੀਂ ਰਹੇ ਸੀ ਤਾਂ ਆਪਾਂ ਇਹਨਾਂ ਨੂੰ ਬੁਲਵਾ ਹੀ ਲੈਂਦੇ ਹਾਂ ਨਾ ਇਹਨਾਂ ਤੋਂ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੀਪਕ ਭਾਜੀ ਦੇ ਰਾਹਾਂ 'ਤੇ ਆਪਾਂ ਤੁਰੇ, ਰਵੀਸ਼ ਭਾਜੀ ਨਾਲ ਗੱਲਬਾਤ ਕੀਤੀ। ਮੈਂ ਕਿਹਾ ਭਾਜੀ ਆਪਾਂ ਫਿਲਮ ਦਾ ਇੱਕ ਪ੍ਰੋਜੈਕਟ ਖੜ੍ਹਾ ਕਰੀਏ ਵੱਡਾ, ਅਤੇ ਭਾਜੀ ਕਹਿੰਦੇ ਕਿੱਦਾਂ ਹੋਊਗਾ? ਅਤੇ ਆਪਾਂ ਵੈਸੇ ਹੀ ਬੈਠੇ ਸੀਗੇ ਗੱਲਬਾਤ ਕਰਦੇ, ਅਸੀਂ ਬਹਿੰਦੇ ਰਹਿੰਦੇ ਹਾਂ। ਅਤੇ ਬਾਅਦ 'ਚ ਮੈਂ ਫਾਦਰ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਡੈਡੀ ਮੈਂ ਭਾਜੀ ਨਾਲ ਗੱਲ ਕਰਿਆ ਆ, ਕਿਉਂਕਿ ਭਾਜੀ ਦਾ ਸਾਡੇ ਨਾਲ ਫੈਮਿਲੀ ਵਾਲਾ ਬੌਂਡ ਆ ਸਾਰਾ ਕਈ ਸਾਲਾਂ ਤੋਂ। ਅਤੇ ਅਸੀਂ ਫਿਰ ਹੌਲੀ ਹੌਲੀ ਟੀਮ ਵਰਕ ਸ਼ੁਰੂ ਕੀਤਾ। ਮਾਨਵ ਭਾਈ ਨੂੰ ਕਾਲ ਕੀਤੀ, ਗੁਰਨਾਮ ਭਾਈ ਨੂੰ ਕਾਲ ਕੀਤੀ, ਸਭ ਨਾਲ ਵਧੀਆ ਜਾਣੀ ਕਿ ਬੌਂਡ ਸੀ ਭਾਜੀ ਹੁਣਾਂ ਦਾ, ਅਤੇ ਕਿਸੇ ਨੇ ਨਾ ਨਹੀਂ ਕੀਤੀ ਕਿਸੇ ਚੀਜ਼ ਤੋਂ। ਅਤੇ ਜਾਣੀ ਕਿ ਹੌਲੀ ਹੌਲੀ ਸਾਰੀ ਜੀ ਆਪ ਹੀ ਪੌੜੀਆਂ ਚੜ੍ਹਦੀ ਰਹੀ। ਅਤੇ ਇਸ ਫਿਲਮ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਚੀਜ਼ ਆ, ਜਦੋਂ ਜੈਸਲਮੇਰ ਸ਼ੂਟ ਹੋਇਆ ਜਾਂ ਕਿਤੇ ਵੀ ਸ਼ੂਟ ਹੋਇਆ, ਜੋ ਜੈਸਲਮੇਰ ਸ਼ੂਟ ਹੋਇਆ ਉਦੋਂ 55 ਡਿਗਰੀ ਗਰਮੀ ਸੀ ਨਾ, 53 ਡਿਗਰੀ ਗਰਮੀ ਸੀਗੀ ਉਸ ਟਾਈਮ। ਜਾਣੀ ਕਿ ਜਿਹੜੀ ਰੇਤਾ ਸੀ ਉਹ ਸੋਚ ਨਹੀਂ ਸਕਦੇ ਕਿੰਨੀ ਜਾਣੀ ਕਿ ਗਰਮੀ ਸੀਗੀ। ਅਤੇ ਉਸ ਗਰਮੀ ਦੇ ਵਿੱਚ ਭਾਜੀ ਹੋਣਾਂ ਨੇ ਆਪਣੀ ਇੰਨੀ ਮਿਹਨਤ ਦਿਖਾਲੀ, ਮੈਂ ਕਹਿੰਦਾ ਜਿੰਨੀ ਦਿਖਾਲੀ ਬਹੁਤ ਆ। ਉਹ ਭਾਜੀ ਵੀ ਉਦੋਂ ਖੁਸ਼ ਹੋਏ, ਭਾਜੀ ਮਾਨੋ ਭਾਈ ਦੇ ਪੈਰਾਂ 'ਤੇ ਛਾਲੇ ਹੋਏ ਉਸ ਟਾਈਮ, ਭਾਜੀ ਦੀ ਢੂਈ ਫਰੈਕਚਰ ਹੋਈ ਜਾਂ ਕੁਛ ਵੀ ਹੋਇਆ ਉਹਨਾਂ ਦਿਨਾਂ 'ਚ ਭਾਜੀ ਨੇ ਇੰਨੀ ਮਿਹਨਤ ਕੀਤੀ, ਗੁਰਨਾਮ ਭਾਈ ਨੇ, ਸਾਨੂੰ ਦੂਰੋਂ ਦੇਖ ਕੇ ਪਤਾ ਲੱਗਦਾ ਸੀਗਾ ਇਹ ਫਿਲਮ ਕਿੱਥੇ ਤੱਕ ਜਾਏਗੀ। ਅਤੇ ਅਸੀਂ ਸਿਰਫ ਇੱਕ ਵਾਰੀ ਭਾਈ ਨੂੰ ਕਿਹਾ ਕਿ ਭਾਜੀ ਆਪਾਂ ਮਿਹਨਤ ਇੱਦਾਂ ਦੀ ਕਰਨੀ ਆ, ਆਪਾਂ ਇਕੱਠੇ ਰਾਈਜ਼ ਕਰੀਏ। ਭਾਈ ਨੇ ਕਿਹਾ ਤੁਸੀਂ ਟੈਨਸ਼ਨ ਨਾ ਲਓ, ਇੱਦਾਂ ਦੀ ਕਰਾਂਗੇ, ਸਾਰੀ ਆਡੀਅੰਸ ਆਪਣਾ ਸਾਥ ਦੇਗੀ। Thank you ਭਾਜੀ।
ਕੀ ਬਾਤ ਹੈ ਜੀ, ਜ਼ੋਰਦਾਰ ਤਾਲੀਆਂ। ਸੋ ਦੀਪਕ ਜੀ ਔਰ ਮੀਤ।
Thank you ਸਾਰੇ ਮੀਡੀਆ ਦਾ ਇੱਥੇ ਪਹੁੰਚਣ ਤੇ ਸਵਾਗਤ ਹੈ ਜੀ। ਤੇ khadari ਨਾਲ ਜੁੜਨ ਦਾ ਜਿਹੜਾ ਮੇਰਾ ਸਫ਼ਰ ਸੀਗਾ, ਉਹ ਸੀਗਾ ਮਾਨਵ ਭਾਜੀ ਵੱਲੋਂ, ਕਿ ਮਾਨਵ ਭਾਜੀ ਦਾ ਮੈਨੂੰ ਕਾਲ ਆਇਆ ਕਿ ਮੈਂ ਇੱਕ ਫਿਲਮ ਕਰ ਰਿਹਾ ਤੇ ਉਹਦੇ 'ਚ ਇੱਕ ਕਰੈਕਟਰ ਆ ਤੇ ਉਹ ਮੈਂ ਤੇਰੇ ਕੋਲ ਕਰਾਉਣਾ। ਪਹਿਲਾਂ ਮੈਂ ਬਹੁਤ ਹੈਰਾਨ ਹੋਇਆ ਕਿ ਭਾਜੀ ਕਿਤੇ ਮਜ਼ਾਕ ਤਾਂ ਨਹੀਂ ਕਰਦੇ ਪਏ। ਫਿਰ ਮੈਂ ਭਾਜੀ ਨੂੰ ਮਿਲਣ ਗਿਆ ਤੇ ਭਾਜੀ ਕਹਿੰਦੇ ਕਿ ਯਾਰ ਤੂੰ ਥੋੜ੍ਹਾ ਜਿਹਾ ਨਾ weight ਘਟਾ ਲਾ, ਤੈਨੂੰ ਕਿਸੇ ਸਪੋਰਟਸਮੈਨ ਦਾ ਕਰੈਕਟਰ ਦੇਣਾ khadari ਦਾ। ਤੇ ਮੈਂ ਕਿਹਾ ਠੀਕ ਹੈ ਭਾਜੀ, ਮੈਂ ਘਟਾ ਲੂੰਗਾ। ਉਹ ਤੋਂ ਬਾਅਦ ਮੈਂ ਘਰ ਆਇਆ ਤੇ ਮਤਲਬ 10 ਦਿਨ ਬਾਅਦ ਭਾਈ ਨੇ ਮੈਨੂੰ ਬੁਲਾਇਆ, ਆਂਦੇ ਯਾਰ ਕੋਈ ਫਰਕ ਪਿਆ ਵਾ? ਮੈਂ ਕਿਹਾ ਭਾਜੀ ਬਿਲਕੁਲ ਪਿਆ, ਪਰ ਮੈਂ ਤੁਹਾਨੂੰ ਮਿਲ ਨਹੀਂ ਸਕਦਾ, ਮੈਂ ਸਿੱਧਾ ਸ਼ੂਟ ਤੇ ਮਿਲੂੰਗਾ, ਕਿਉਂਕਿ ਮੈਨੂੰ ਸ਼ੱਕ ਸੀਗਾ ਵੀ ਨਹੀਂ ਮੇਰਾ ਢਿੱਡ ਅੰਦਰ ਨਹੀਂ ਗਿਆ ਤੇ ਭਾਜੀ ਕਿਤੇ ਮੈਨੂੰ ਫਿਲਮ 'ਚੋਂ ਬਾਹਰ ਨਾ ਕਰ ਦੇਣ। ਫਿਰ ਭਾਜੀ ਨੂੰ ਮੈਂ ਸਿੱਧਾ ਸ਼ੂਟ ਤੇ ਮਿਲਿਆ। So thank you so much ਭਾਜੀ ਕਿ ਤੁਸੀਂ ਉਹ ਮੇਰਾ ਛੋਟਾ ਜਿਹਾ ਢਿੱਡ ਵੇਖ ਕੇ ਵੀ ਮੈਨੂੰ ਫਿਲਮ ਦੇ ਸ਼ੂਟ ਤੋਂ ਵਾਪਸ ਨਹੀਂ ਭੇਜਿਆ। ਤੇ ਮੈਂ ਬੜਾ ਖੁਸ਼ ਨਸੀਬ ਹਾਂ ਕਿ ਮੈਂ khadari ਦਾ ਹਿੱਸਾ। ਤੇ ਬਾਕੀ ਸਾਰੀ ਟੀਮ ਬਹੁਤ ਵਧੀਆ, ਗੁਰਨਾਮ ਵੀਰਾ, kartarcheema ਜੀ, ਸੁਰਭੀ ਹੋਣਾ ਨਾਲ ਕੰਮ ਕਰਕੇ, ਨਵਦੀਪ ਹੋਣਾ ਨਾਲ, ਤੇ ਬਹੁਤ ਚੰਗਾ ਲੱਗਾ। ਤੇ ਭਾਜੀ ਉਹ ਭਾਜੀ ਦਾ ਤਾਂ ਮੇਰਾ ਸੀਨ ਹੈ ਨਹੀਂ ਆ, ਭਾਜੀ ਕਹਿੰਦੇ ਨਹੀਂ ਝੂਠ ਬੋਲਦਾ। Thank you so much ਜੀ, thank you so much. ਦੀਪ ਭਾਜੀ, ਚਾਲੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ sir, thank you, thank you ਜੀ।
Thank you so much sir, thank you.
ਤੁਹਾਡਾ ਕੁਐਸਚਨ, ਮੈਨੂੰ ਵਧੀਆ ਬਜਟ ਵਾਲੀ ਫਿਲਮ ਮਿਲੀ। ਹਾਂਜੀ, ਮੈਂ ਅੱਛਾ, ਨਹੀਂ, ਇਹ ਐਕਚੁਅਲੀ ਵਿਆਹ ਤੋਂ ਪਹਿਲਾਂ ਦੀ ਹੈ ਜੀ ਇਹ ਫਿਲਮ। ਤੇ ਬਹੁਤ ਖੁਸ਼ ਨਸੀਬ ਹੈ ਜੀ ਅਸੀਂ ਸਾਰੇ, ਇੰਨਾ ਵਧੀਆ ਪ੍ਰੋਜੈਕਟ, ਇੰਨੀ ਵਧੀਆ ਟੀਮ, ਤੇ ਜਦੋਂ ਸਾਰੇ ਪ੍ਰੋਡਿਊਸਰਸ ਤੋਂ ਲੈ ਕੇ ਡਾਇਰੈਕਟਰ, ਐਕਟਰ, ਹਰ ਬੰਦਾ ਜਦੋਂ ਆਪਣਾ 100% ਦੇ ਰਿਹਾ ਹੁੰਦਾ ਨਾ ਇੱਕ ਫਿਲਮ 'ਚ, ਤਾਂ ਤੁਹਾਨੂੰ ਬਹੁਤ ਕੌਨਫੀਡੈਂਸ ਹੁੰਦਾ ਉਸ ਪ੍ਰੋਜੈਕਟ ਤੇ। ਮਤਲਬ ਮਾਨਵ ਭਾਜੀ ਐਜ਼ ਅ ਡਾਇਰੈਕਟਰ ਉਹਨਾਂ ਨੇ ਬਹੁਤ ਮਿਹਨਤ ਕੀਤੀ, ਸਾਰੇ ਐਕਟਰਸ ਨੇ, ਪ੍ਰੋਡਿਊਸਰਸ ਆਪਣਾ ਕੰਮ ਬਖੂਬੀ ਨਿਭਾ ਰਹੇ ਨੇ। ਕਈ ਵਾਰੀ ਹੁੰਦਾ ਕਿ ਸਭ ਵਧੀਆ ਹੁੰਦਾ ਪਰ ਉਵੇਂ ਪ੍ਰਮੋਟ ਨਹੀਂ ਹੁੰਦਾ ਪ੍ਰੋਜੈਕਟ। ਮਤਲਬ ਇਹ ਪ੍ਰੋਡਿਊਸਰ ਇੰਨੇ ਵਧੀਆ ਨੇ ਕਿ ਕਈ ਵਾਰੀ ਪੋਸਟਰਸ ਵੀ ਆਪ ਲਾਉਣ ਜਾਂਦੇ ਨੇ ਕਿਸ ਥਾਵਾਂ ਤੇ। ਸੋ ਇੰਨਾ ਜ਼ਿਆਦਾ ਬਰੀਕੀ ਨਾਲ ਇਹਦੀ ਪ੍ਰਮੋਸ਼ਨ ਨੂੰ ਦੇਖਿਆ ਜਾ ਰਿਹਾ ਤੇ ਮੈਂ ਬਹੁਤ ਲੱਕੀ ਹਾਂ ਕਿ ਇਹ ਫਿਲਮ ਦਾ ਹਿੱਸਾ ਮੈਂ। ਇਹ ਤਾਂ ਜੀ ਵਾਹਿਗੁਰੂ ਦੱਸੂਗਾ ਜੀ 9 ਫਰਵਰੀ ਨੂੰ, ਪਰ ਮੈਂ ਚਾਹੁੰਦਾ ਕਿ ਸਾਡੇ ਕੋਲ ਆਪਣੇ ਸਟਾਰ ਹੋਣ, ਸਾਡੇ ਪੰਜਾਬ ਦੇ ਸਟਾਰ ਹੋਣ, ਅਸੀਂ ਕਿਸੇ ਨਾਲ ਕੰਪੈਰੀਜ਼ਨ ਨਾ ਕਰੀਏ, ਸਾਡਾ ਆਪਣਾ ਇੱਕ ਰੰਗ ਹੋਵੇ। ਔਰ khadari ਫਿਲਮ ਦੀ ਖਾਸੀਅਤ ਇਹ ਹੈ ਕਿ ਇਹਦਾ ਐਕਸ਼ਨ ਕਿਸੇ ਐਕਸ਼ਨ ਤੋਂ ਇਨਸਪਾਇਰਡ ਨਹੀਂਗਾ। ਕੁਸ਼ਤੀ ਸਾਡੀ ਆਪਣੀ ਖੇਡ ਹੈ ਔਰ ਇਹਦੇ ਵਿੱਚ ਅਸੀਂ ਦੇਸੀ ਜੋ ਪੰਜਾਬੀਆਂ ਦਾ ਐਕਸ਼ਨ ਆ, ਉਹ ਤੁਹਾਨੂੰ ਦੇਖਣ ਨੂੰ ਮਿਲੇਗਾ।
ਸੋ ਇਸ ਵਾਰ ਤਾਂ ਗੁਰਨਾਮ ਨਾਲ ਵਾਈਫ ਦਾ ਵੀ ਲੱਕ ਹੈ, ਹੈ ਨਾ? ਮੈਂ ਕਿਹਾ ਇਸ ਵਾਰ ਤਾਂ ਵਾਈਫ ਦਾ ਵੀ ਲੱਕ ਨਾਲ ਕੰਮ ਕਰਨਾ।
ਹਾਂਜੀ।
ਆਲਰਾਈਟ।
ਬਾਈ।
ਸੋ ਗੁਰਨਾਮ ਵੀਰੇ, ਸਾਡਾ ਨਾ ਸਵਾਲ ਤੁਹਾਨੂੰ ਇਹੀ ਹੁੰਦਾ ਸੀਗਾ ਕਿ ਵੀਰੇ ਬਹੁਤ ਰੋਮਾਂਟਿਕ ਫਿਲਮਾਂ ਕੀਤੀਆਂ ਨੇ ਤੇ ਐਕਸ਼ਨ ਜੋਨਰ ਦੀ ਫਿਲਮ ਕਰੀ ਹੈ ਨਾ, ਤੇ ਮੈਂ ਪੁੱਛਣਾ ਚਾਹੂੰਗਾ ਕਿ ਰਾਜਵੀਰ, ਸੁੱਖੇ ਤੇ ਜੇਬੀ ਦੇ ਸਫ਼ਰ ਤੋਂ ਗੁਰੂ ਤੱਕ ਦਾ ਸਫ਼ਰ ਹੈ ਜਿਹੜਾ, ਕਿੰਨੀ ਕੁ ਸਟਰਗਲ ਰਹੀ ਹੈ ਜਾਂ ਕੁਸ਼ਤੀ ਲਈ ਤੁਸੀਂ ਕਿੰਨੀ ਕੁ ਉਹ ਕੀਤੀ ਹੈਗੀ, ਮਿਹਨਤ ਕੀਤੀ ਹੈ ਕਦੇ?
ਨਹੀਂ, ਇਹ ਫਿਲਮ ਸਭ ਤੋਂ ਵੱਧ ਚੈਲੰਜਿੰਗ ਸੀਗੀ ਮੇਰੇ ਲਈ, ਕਿਉਂਕਿ ਸਿਰਫ ਐਕਟਿੰਗ ਵਾਈਜ਼ ਚੈਲੰਜਿੰਗ ਨਹੀਂ ਸੀ, ਬਾਡੀ ਵਾਈਜ਼ ਰੈਸਲਿੰਗ ਸਿੱਖਣ ਤੇ ਬਹੁਤ। ਮੈਂ ਕਹਿ ਤਾਂ ਦਿੱਤਾ ਵੀ ਯਾਰ ਮੈਂ ਰੈਸਲਿੰਗ ਸਿੱਖੂੰਗਾ ਫਿਰ ਆਪਾਂ ਸ਼ੂਟ ਕਰਾਂਗੇ, ਪਰ ਜਦੋਂ ਅਸੀਂ ਸਿੱਖਣੀ ਸ਼ੁਰੂ ਕੀਤੀ ਉਦੋਂ ਮੈਂ ਕਿਹਾ ਵੀ ਇਹ ਪੁੱਠਾ ਪੰਗਾ ਲੈ ਲਿਆ, ਵਧੀਆ ਸੀ ਬਾਡੀ ਡਬਲ ਯੂਜ਼ ਕਰ ਲੈਂਦੇ ਹਨਾ। ਤੇ ਪਰ ਹੌਲੀ ਹੌਲੀ ਫਿਰ ਤੁਹਾਨੂੰ ਕੌਨਫੀਡੈਂਸ ਆਉਣ ਲੱਗ ਜਾਂਦਾ। ਤੇ ਮਾਨਵ ਭਾਜੀ, ਮਤਲਬ ਡਾਇਰੈਕਟਰ ਜਦੋਂ ਆਪ ਕੋਚ ਦੇ ਨਾਲ ਤੁਹਾਡੇ ਕੋਲ ਤੁਹਾਡੇ ਫਲੈਟ 'ਚ ਉਠਾਉਣ ਆਵੇ ਕਿ ਚੱਲ ਪ੍ਰੈਕਟਿਸ ਕਰ, ਤਾਂ ਤੁਹਾਨੂੰ ਖੁਸ਼ੀ ਵੀ ਹੁੰਦੀ ਹੈ ਹਨਾ। ਜਾਂ ਪ੍ਰੋਡਿਊਸਰਸ ਹਰ ਚੀਜ਼ ਦੇ ਵਿੱਚ ਇਨਵੋਲਵ ਹੋਣ ਤਾਂ ਤੁਹਾਨੂੰ ਇਹ ਹੁੰਦਾ ਕਿ ਯਾਰ ਹਰ ਬੰਦਾ ਆਪਦਾ 100% ਦੇ ਰਿਹਾ ਤਾਂ ਮੈਂ ਕਿਉਂ ਨਾ ਦੇਵਾਂ ਹਨਾ। ਤੇ ਸਾਰਿਆਂ ਨੇ ਬਹੁਤ ਸਪੋਰਟ ਕੀਤਾ ਮੈਨੂੰ। ਮੇਰੇ ਕਰਕੇ ਸ਼ੂਟ ਲੇਟ ਸਟਾਰਟ ਹੋਇਆ, ਮਤਲਬ ਅਸੀਂ ਪਲਾਨ ਕੀਤਾ ਸੀ ਫਰਵਰੀ ਮਾਰਚ 'ਚ, ਜੂਨ ਤੱਕ ਗਿਆ ਕਿਉਂਕਿ ਮੈਨੂੰ ਕੁਸ਼ਤੀ ਸਿੱਖਣ 'ਚ ਟਾਈਮ ਲੱਗ ਗਿਆ ਬਹੁਤ। ਪਰ ਸਾਰਿਆਂ ਨੇ ਬਹੁਤ ਸਪੋਰਟ ਕੀਤਾ ਤੇ ਅਸੀਂ ਸਾਰੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਤਾਂ ਕਰ ਰਹੇ ਹਾਂ, ਪਰ ਅਸੀਂ ਦਿਲੋਂ ਦੁਆ ਕਰਦੇ ਹਾਂ ਕਿ ਜਿੰਨੇ ਐਫਰਟਸ ਇਸ ਪ੍ਰੋਜੈਕਟ 'ਚ ਲੱਗੇ ਆ 9 ਫਰਵਰੀ ਨੂੰ ਕਾਮਯਾਬ ਹੋਣ। ਫਿਰ ਅਸੀਂ khadari 2, khadari 3, khadari 5 ਤੱਕ ਸਾਡੀ ਡੀਲ ਹੋ ਚੁੱਕੀ ਹੈ।
ਸੋ ਕਰਤਾਰ ਵੀਰੇ, ਵੀਰੇ, ਜਿੱਦਾਂ ਨਾ ਤੇ ਕਿਹੋ ਜਿਹਾ ਸੀਗਾ ਮਾਹੌਲ? ਗੁਰਨਾਮ ਵੀਰਾ ਦੱਸ ਰਹੇ ਕਿ ਇੱਕ ਵਾਰੀ ਅਸੀਂ ਇਮੋਸ਼ਨਲ ਵੀ ਹੋ ਗਏ ਸੀਗੇ ਸੱਚੀ ਦੇ ਵਿੱਚ, ਕਿ ਵਾਕਈ ਭਰਾਵਾਂ ਦੀ ਕਿਹੋ ਜਿਹੀ ਬੌਂਡਿੰਗ ਰਹੀ?
ਨਹੀਂ, ਬਿਲਕੁਲ, ਮੈਨੂੰ ਲੱਗਦਾ ਕਿ ਇਹ ਤੁਹਾਨੂੰ ਫਿਲਮ ਦੇ ਪਰਦੇ ਤੇ ਆਪਣੇ ਆਪ ਹੀ ਨਜ਼ਰ ਆਊਗੀ ਚੀਜ਼। ਜਦੋਂ ਅਸੀਂ ਕੋਈ ਚੀਜ਼ ਫੀਲ ਕਰਕੇ ਕਰਦੇ ਹਾਂ, ਦਿਲੋਂ ਕਰਦੇ ਹਾਂ, ਦਿਲੋਂ ਕੀਤੀ ਹੋਈ ਚੀਜ਼ ਉਹ ਆਡੀਅੰਸ ਨੂੰ ਵੀ ਪ੍ਰਵਾਨ ਹੁੰਦੀ ਹੈ ਤੇ ਰੱਬ ਨੂੰ ਵੀ ਪ੍ਰਵਾਨ ਹੁੰਦੀ ਹੈ, ਹੈ ਨਾ। ਤੇ ਫਾਰਮੈਲਿਟੀਆਂ ਛੇਤੀ ਕੁਛ ਮਰਜ਼ੀ ਕਰੇ ਜਾਈਏ। ਅਸੀਂ ਖਾੜੇ 'ਚ ਜਦੋਂ ਘੁਲਦੇ ਹੁੰਦੇ ਸੀਗੇ, ਲਾਸਟ ਸ਼ਾਟ ਤੁਸੀਂ ਵੇਖਿਆ ਹੋਣਾ, ਮਤਲਬ ਅਸੀਂ ਲੇਟੇ ਹੋਏ ਹਾਂ ਦੋਵੇਂ ਜਣੇ, ਤੇ ਗੁਰਨਾਮ ਵੀਰ ਨਾਲ ਹੁਣ ਵੀ ਮੇਰਾ ਉਹੀ ਬੌਂਡ ਹੈਗਾ ਬਿਲਕੁਲ। ਅਸੀਂ ਇੱਕ ਦੂਜੇ ਦੇ ਨਾਲ ਕੋਈ ਪ੍ਰੋਬਲਮ ਹੋਵੇ ਸ਼ੇਅਰ ਵੀ ਕਰਦੇ ਹਾਂ, ਤੇ ਮਤਲਬ ਇਹ ਨਹੀਂ ਹੈਗਾ ਕਿ ਸਾਡੀ ਗੱਲ ਹੋਵੇ ਨਾ ਹੋਵੇ, ਪਰ ਉਹ ਫਿਲਮ ਤੋਂ ਬਣਿਆ ਬੌਂਡ ਹੈ। ਉਸ ਤੋਂ ਪਹਿਲਾਂ ਹੈਲੋ ਹਾਈ ਸੀਗਾ, ਤੇ ਉਹ ਰਿਸ਼ਤੇ ਨੂੰ ਦੇਖਦੇ ਹੋਏ ਲੱਗਦਾ ਮੈਂ ਵੀ ਇੰਨਾ ਕੌਨਫੀਡੈਂਟ ਹਾਂ, ਅੱਜ ਚੇਅਰ ਤੇ ਚੌੜਾ ਹੋਇਆ ਬੈਠਾ, ਮੈਨੂੰ ਲੱਗਦਾ ਇਹ ਫਿਲਮ ਚੱਲੂਗੀ, ਹੈ ਨਾ, ਕਿਉਂਕਿ ਇਹਦੀ ਹਵਾ ਦੱਸਦੀ ਹੈ, ਸਾਡਾ ਪਿਆਰ ਦੱਸਦਾ ਹੈ, ਸਾਡੀ ਟੀਮ ਦੱਸਦੀ ਹੈ ਨਾ। ਤੇ ਅਸੀਂ ਦੋਵਾਂ ਨੇ ਰਲ ਕੇ ਮਾਨਵ ਸ਼ਾਹ ਨੂੰ ਕਿੰਨਾ ਮਰਜ਼ੀ ਮਾੜਾ ਭਲਾ ਕਿਹਾ, ਉਹਨੇ ਕਦੇ ਫੀਲ ਹੀ ਨਹੀਂ ਕੀਤਾ। ਮੈਨੂੰ ਲੱਗਦਾ ਕਿ ਜਦੋਂ ਗੁਰਨਾਮ ਦਾ ਫੋਨ ਜਾਂਦਾ ਹੋਵੇ ਤਾਂ ਬੀਪੀ ਅਪ ਹੁੰਦਾ, ਉਹ ਤੋਂ ਬਾਅਦ ਮੇਰਾ ਜਾਂਦਾ, ਉਦੋਂ ਹੋਰ ਅਪ ਹੋ ਜਾਂਦਾ ਹੋਊਗਾ ਕਿ ਦੋਵੇਂ ਭਰਾ ਰਲ ਕੇ ਮੈਨੂੰ ਕਿਉਂ ਫੋਨ ਕਰੀ ਜਾਂਦੇ ਨੇ। ਇਹ ਜੋਕ ਸੀਗਾ। ਤੇ ਸੇਮ ਹੀ ਜਿਵੇਂ ਮੇਰਾ ਤੇ ਗੁਰਨਾਮ ਦਾ ਇਹਦੇ ਵਿੱਚ ਪਿਆਰ ਨਜ਼ਰ ਆਊਗਾ, ਇਹਦੇ ਵਿੱਚ ਜ਼ਿੰਦਗੀ ਵੀ ਉਵੇਂ ਹੀ ਚੱਲਦੀ ਹੈ ਖੇਡ ਦੇ ਨਾਲ ਨਾਲ। ਖੇਡ ਜਿਉਂਦੇ ਬੰਦੇ ਜਾਂ ਸਮਾਜ ਵਿੱਚ ਵਿਚਰਦੇ ਲੋਕ ਹੀ ਆਪਾਂ ਖੇਡ ਖੇਡਦੇ ਹਾਂ, ਤੇ ਜਿਹੜੇ ਆਮ ਲੋਕ ਨੇ ਜਿਹੜੇ ਖੇਡਾਂ ਨਾਲ ਨਹੀਂ ਜੁੜੇ, ਜ਼ਿੰਦਗੀ 'ਚ ਦੂਜੀਆਂ ਖੇਡਾਂ ਖੇਡਦੇ ਆ ਇੱਕ ਦੂਜੇ ਦੇ ਨਾਲ। ਸੋ ਸਾਰਾ ਕੁਛ ਹੀ ਅਸੀਂ ਲੈ ਕੇ ਚੱਲੇ ਹਾਂ ਨਾਲ, ਉਸੇ ਨੂੰ ਅਸੀਂ ਐਂਟਰਟੇਨਮੈਂਟ ਕਹਿੰਦੇ ਹਾਂ, ਜਿਹਦੇ ਵਿੱਚ ਨਾਲ ਰੋਮਾਂਸ ਵੀ ਹੈਗਾ। ਸੁਰਭੀ ਹੈ, ਇਹਨਾਂ ਨੇ ਮਤਲਬ ਬਾਲੀਵੁੱਡ 'ਚ ਵੀ ਬਹੁਤ ਕੰਮ ਕੀਤਾ, ਇੱਥੇ ਵੀ ਤੁਹਾਨੂੰ ਇਹਨਾਂ ਦਾ ਗੁਰਨਾਮ ਨਾਲ ਸਾਰੀ ਫਿਲਮ 'ਚ ਬੌਂਡ ਨਜ਼ਰ ਆਊਗਾ। ਹੁਣ ਵੀ ਤੁਹਾਨੂੰ ਐਕਸਾਈਟਮੈਂਟ ਦਿਸਦੀ ਹੋਊਗੀ। ਮੇਰੇ ਨਾਲ ਪ੍ਰਭ ਗਰੇਵਾਲ ਹੈ, ਜਿਹਦਾ ਗੈਸਟ ਐਕਸਪੀਰੀਅੰਸ ਹੈਗਾ, ਜੋ ਪਾਸਟ ਦੇ ਵਿੱਚ ਇੱਕ ਮਤਲਬ ਇਹਨਾਂ ਨੂੰ ਭਾਈ ਇਹਨਾਂ ਹਾਂ ਪਹਿਲਾਂ ਲਿਖਣਾ ਪੈਂਦਾ ਸੀ, ਹੁਣ ਤਾਂ ਬੋਲਣਾ ਹੀ ਹੈ ਨਾ, ਛਾਪ ਹੀ ਦੇਣਾ। ਮੈਂ ਐਕਚੁਅਲੀ ਉਦੋਂ ਤੋਂ ਚੱਲਿਆ ਹੋਇਆ ਜਦੋਂ ਪ੍ਰੈਸ ਕਾਨਫਰੰਸ ਸਿਰਫ ਪ੍ਰੈਸ ਨੋਟ ਦੇ ਦਿੰਦੇ ਹੁੰਦੇ ਸੀ, ਪ੍ਰੈਸ ਨੂੰ ਬੋਲਣਾ ਨਹੀਂ ਸੀ ਪੈਂਦਾ। ਹੁਣ ਆਹ ਸਾਰੇ ਕੈਮਰੇ ਵੇਖ ਕੇ ਲੱਗਦਾ ਸ਼ਾਮ ਤੱਕ ਯਾਰ ਗਲਾ ਬਹਿ ਜਾਣਾ, ਮੈਨੂੰ ਲੱਗਦਾ ਕੱਲ੍ਹ ਤੋਂ ਬੋਲਿਆ ਨਹੀਂ ਜਾਣਾ ਹੈਗਾ, ਇੰਨੀ ਵਾਰ ਬੋਲਣਾ ਪੈਣਾ, ਲਿਖਣ ਦਾ ਕੰਮ ਵੀ ਖਤਮ ਹੋ ਗਿਆ। ਸੋ ਕੁੱਲ ਮਿਲਾ ਕੇ ਹੈਡ ਟੂ ਟੋ ਕਹਿ ਸਕਦਾ A to Z ਸਾਡੇ ਵਧੀਆ ਰਿਸ਼ਤੇ ਬਣੇ ਆ ਆਪਸ ਦੇ ਵਿੱਚ। ਸਾਡੇ ਪ੍ਰੋਡਿਊਸਰ ਦਾ ਸਾਡੇ ਨਾਲ ਮਤਲਬ ਜੋ ਵੀ ਨਿੱਕੀ ਨਿੱਕੀ ਪ੍ਰਮੋਸ਼ਨ ਕਰਦੇ ਨੇ ਸਾਡੇ ਨਾਲ WhatsApp ਤੇ ਇੱਧਰ ਸ਼ੇਅਰ ਕਰਦੇ ਆ, ਤੇ ਮੈਨੂੰ ਲੱਗਦਾ ਵੱਡੇ ਵੱਡੇ ਕਾਰਪੋਰੇਟ ਦੇ ਨਾਲ ਤਾਂ ਕੰਮ ਕਰਕੇ ਹਰ ਇੱਕ ਖੁਸ਼ ਹੁੰਦਾ, ਪਰ ਇਹੋ ਜਿਹੇ ਪ੍ਰੋਡਿਊਸਰ ਜੇ ਸਭ ਨੂੰ ਮਿਲਦੇ ਆ ਤਾਂ ਪੰਜਾਬੀ ਸਿਨੇਮਾ South ਤੱਕ ਜਾਣ 'ਚ ਕੋਈ ਬਾਹਲਾ ਟਾਈਮ ਨਹੀਂ ਲੱਗਣਾ ਹੈਗਾ। ਆਹ ਫਿਲਮ ਤੁਹਾਨੂੰ ਦੱਸ ਦੂਗੀ। ਸਿਨੇਮੇ ਦਾ ਮਤਲਬ ਇਹ ਨਹੀਂ ਕਿ ਐਕਸ਼ਨ ਆ, ਲੜਾਈਆਂ ਹੁੰਦੀਆਂ, ਗੱਡੀਆਂ ਉੱਡਦੀਆਂ ਹਨਾ, ਧੂੜ ਉੱਡਦੀ ਆ, ਤੇ ਉਹ ਵੀ ਨਹੀਂ। ਕੰਸੈਪਟ ਕਿੰਨਾ ਕੁ ਕਲੀਅਰ ਹੁੰਦਾ, ਡਿਲੀਵਰ ਹੁੰਦਾ ਆਡੀਅੰਸ ਤੱਕ, ਆਡੀਅੰਸ ਕਿੰਨੀ ਕੁ ਜੁੜਦੀ ਆ। ਹੁਣ 12ਵੀਂ ਫੇਲ ਫਿਲਮ ਵੀ ਹੈ ਨਾ, 12th fail ਹੈਗੀ, ਕਿੰਨਾ ਚੱਲੀ ਆ, ਉਹਦੇ ਵਿੱਚ ਕੋਈ ਮੈਨੂੰ ਲੱਗਦਾ ਬਜਟ ਨਹੀਂ ਲੱਗਿਆ ਹੋਣਾ ਨਾ। ਉਹਨੂੰ ਸਿਨੇਮਾ ਕਹਿੰਦੇ ਆ, ਉਹਨੂੰ ਐਂਟਰਟੇਨਮੈਂਟ ਕਹਿੰਦੇ ਆ। ਉਹ ਚੀਜ਼ਾਂ ਨੂੰ ਕੈਰੀ ਕਰਕੇ ਚੱਲੇ ਹਾਂ ਅਸੀਂ khadari ਦੇ ਵਿੱਚ। ਤੋ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ। Thank you.